ਕਹਿੰਦੇ ਨੇ ਕਿ ਦਵਾਈਆਂ ਨਾਲੋਂ ਜ਼ਿਆਦਾ ਦੁਆ ਦੇ ਵਿੱਚ ਅਸਰ ਹੁੰਦਾ। ਇਸ ਚੀਜ਼ ਨੂੰ ਅਸੀਂ ਵੀ ਐਗਰੀ ਕਰਦੇ ਹਾਂ ਕਿ ਦੁਆਵਾਂ 'ਚ ਬਹੁਤ ਅਸਰ ਹੁੰਦਾ ਹੈ, ਪਰ ਕਿਤੇ ਨਾ ਕਿਤੇ ਦੇਖਿਆ ਜਾਂਦਾ ਕਿ ਚਰਚ ਦੇ ਵਿੱਚ ਵੀਲ ਚੇਅਰ ਤੇ ਬੈਠ ਕੇ ਬੰਦਾ ਜਾਂਦਾ ਤੇ ਇੱਕ ਐਸੀ ਪ੍ਰੇ ਕੀਤੀ ਜਾਂਦੀ ਹੈ ਤੇ ਉਹ ਆਪਣੇ ਆਪ ਚੱਲਣ ਲੱਗ ਜਾਂਦਾ। ਇਹਦੇ ਵਿੱਚ ਕਿੰਨਾ ਕੁ ਸੱਚ ਹੈ?
ਬੰਦੇ ਦਾ ਆਪਣਾ ਵਿਸ਼ਵਾਸ ਤੇ ਉਹਦਾ ਖੁਦਾ ਤੇ ਵਿਸ਼ਵਾਸ, ਇਹ ਬੜਾ ਜ਼ਰੂਰੀ ਹੈ। ਮੈਂ ਇਕੱਲੇ ਚਰਚ ਦੀ ਗੱਲ ਨਹੀਂ ਕਰਦਾ, ਤੁਸੀਂ ਜਿਹਨੂੰ ਵੀ ਮੰਨਦੇ ਹੋ, ਜੇ ਤੁਹਾਡਾ ਅਟੂਟ ਵਿਸ਼ਵਾਸ ਉਹਨਾਂ ਦੇ ਉੱਤੇ ਹੈ ਤੇ ਤੁਸੀਂ ਉੱਥੇ ਜਾ ਕੇ ਕਹਿ ਰਹੇ ਹੋ ਕਿ ਮੈਂ ਅੱਜ ਪਰਮੇਸ਼ਵਰ ਤੁਹਾਡੇ ਕੋਲ ਆ ਰਿਹਾ ਵਾਂ ਤੇ ਮੈਂ ਆਪਣੀ ਵੀਲ ਚੇਅਰ ਨੂੰ ਛੱਡ ਕੇ ਜਾਣਾ ਆ, ਤਾਂ ਪਰਮੇਸ਼ਵਰ ਕੰਮ ਕਰਦਾ। ਸਾਡੇ ਦਸ ਹੁਕਮ ਨੇ ਬਾਈਬਲ ਦੇ।
ਜੀ।
ਸੱਚਾ ਜ਼ਿੰਦਾ ਇੱਕ ਖੁਦਾ, ਅਸੀਂ ਮੂਰਤੀ ਪੂਜਾ ਨਹੀਂ ਕਰਦੇ। ਇਹ ਬਿਲਕੁਲ ਸੱਚ ਗੱਲ ਹੈਗਾ ਕਿ ਅਸੀਂ ਮੂਰਤੀ ਪੂਜਾ ਨਹੀਂ ਕਰਦੇ। ਮੈਮ, ਫਾਇਰ ਸ਼ਬਦ ਦਾ ਮਤਲਬ ਇਹ ਨਹੀਂ ਹੈ ਕਿ ਫਾਇਰ ਬੋਲ ਜਾਂਦਾ। ਜਦੋਂ ਪ੍ਰਭੂ ਯੀਸ਼ੂ ਮਸੀਹ, ਜੇ ਤਾਂ ਤੁਸੀਂ ਕ੍ਰਿਸਚੀਅਨ ਕਮਿਊਨਿਟੀ ਦੇ ਨਾਲ ਜੇ ਸੰਬੰਧਿਤ ਜੇ ਨਹੀਂ ਹੋ ਜਾਂ ਤੁਸੀਂ ਉਹਨਾਂ ਦੀਆਂ ਸੁਭਾਵਾਂ ਨੂੰ ਦੇਖਦੇ ਹੋ, ਸਾਡੇ ਵਿੱਚ ਪਵਿੱਤਰ ਆਤਮਾ ਆ, ਹੋਲੀ ਸਪਿਰਿਟ। ਜਦੋਂ ਹੋਲੀ ਸਪਿਰਿਟ ਕਿਸੇ ਤੇ ਉਤਰਦਾ ਨਾ, ਉਹ ਇੱਕ ਫਾਇਰ, ਇੱਕ ਅੱਗ ਵਾਂਗ ਉਤਰਦਾ। ਹੋਲੀ ਸਪਿਰਿਟ ਇੱਕ ਅੱਗ ਵਾਂਗ ਉਤਰਦਾ ਵਾ ਤੇ ਇਨਸਾਨ ਨੂੰ ਜਦੋਂ ਉਹ ਹੋਲੀ ਸਪਿਰਿਟ ਦਾ ਅਨੁਭਵ ਹੁੰਦਾ ਨਾ, ਤਾਂ ਉਹ ਜਿੱਦਾਂ ਕਿਸੇ ਨੂੰ ਇੱਕ ਸੇਕ ਲੱਗਦਾ, ਉਹ ਇੱਦਾਂ ਡਿੱਗਦਾ। ਫਾਇਰ ਦਾ ਮੀਨ ਉਹ ਆ।
Breaking Today News ਦੇਖ ਰਹੇ ਤਮਾਮ ਦਰਸ਼ਕਾਂ ਨੂੰ ਨਮਸਕਾਰ। ਤੇ ਅੱਜ ਅਸੀਂ ਇੱਕ ਮੁੱਦਾ ਜਿਹੜਾ ਉਹ ਸਾਂਝਾ ਕਰ ਰਹੇ ਹਾਂ, ਜਿੱਦਾਂ ਕਿ ਮੁੱਦਾ ਆ ਉਹ ਹੈਗਾ ਪਰਮੇਸ਼ਵਰ ਕੌਣ ਨੇ। ਤੇ ਅੱਜ ਅਸੀਂ ਤੁਹਾਨੂੰ ਉਹਨਾਂ ਦੇ ਨਾਲ ਰੂਬਰੂ ਕਰਵਾਉਂਦੇ ਹਾਂ ਤੇ ਜਾਣਦੇ ਹਾਂ ਉਹਨਾਂ ਕੋਲੋਂ ਕਿ ਪਰਮੇਸ਼ਵਰ ਕੌਣ ਨੇ। ਨਮਸਕਾਰ ਜੀ।
ਨਮਸਤੇ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਤੁਹਾਡਾ ਬ੍ਰੇਕਿੰਗ ਟੁਡੇ ਜਿਹੜਾ ਚੈਨਲ ਹੈ ਔਰ ਦੀਪਾਲੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਆ ਕਿ ਤੁਸੀਂ ਸਾਨੂੰ ਇਸ ਤਰੀਕੇ ਨਾਲ ਸਮਝਿਆ ਕਿ ਵੀ ਐਡੀ ਵੱਡੀ ਗੱਲ ਆ ਪਰਮੇਸ਼ਵਰ ਦੀ, ਤਾਂ ਉਹਦੇ ਵਾਸਤੇ ਤੁਸੀਂ ਸਾਨੂੰ ਕੋਲ ਬੁਲਾਇਆ ਔਰ ਇਹਦੇ ਕਰਕੇ ਅਬਲੇ ਸੁਣਨ ਦੀ ਕੋਸ਼ਿਸ਼ ਕੀਤੀ ਆ, ਤੇ ਬਹੁਤ ਬਹੁਤ ਤੁਹਾਡਾ ਧੰਨਵਾਦ।
ਜੀ। ਜਿਹੜੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ, ਜਿਹੜੇ ਦਰਸ਼ਕ ਤੁਹਾਨੂੰ ਸੁਣ ਰਹੇ ਨੇ, ਸਭ ਤੋਂ ਪਹਿਲੇ ਤੁਸੀਂ ਉਹਨਾਂ ਨੂੰ ਥੋੜਾ ਜਿਹਾ ਆਪਣਾ ਪਰਿਚੈ ਦੇ ਦਿਓ।
ਮੇਰਾ ਨਾਮ ਸਨਾਵਰ ਭੱਟੀ, ਪ੍ਰਧਾਨ ਯੂਨਾਈਟਿਡ ਪੀਪਲਜ਼ ਲੀਗ, ਔਰ ਸਾਡੀ ਜਿਹੜੀ ਜਥੇਬੰਦੀ ਆ ਬੜੇ ਲੰਮੇ ਸਮੇਂ ਤੋਂ ਚੱਲਦੀ ਪਈ ਆ ਔਰ ਕ੍ਰਿਸਚੀਅਨ ਕਮਿਊਨਿਟੀ ਦੇ ਨਾਲ ਨਾਲ ਅਸੀਂ ਬਾਕੀ ਸਮਾਜ ਦੀ ਵੀ ਪ੍ਰੋਪਰ ਦੇ ਤਰੀਕੇ ਦੇ ਨਾਲ ਆਪਾਂ ਸੇਵਾ ਦੇ ਵਿੱਚ ਹਾਜ਼ਰ ਰਹਿੰਦੇ ਆ ਔਰ ਇਹ ਸਾਡੀ ਜਥੇਬੰਦੀ ਬੜੇ ਲੰਮੇ ਸਮੇਂ ਤੋਂ ਚੱਲਦੀ ਪਈ ਆ।
ਜੀ। ਤੇ ਮੇਰਾ ਸਭ ਤੋਂ ਪਹਿਲਾ ਸਵਾਲ ਇਹ ਹੋਏਗਾ ਕਿ ਪਰਮੇਸ਼ਵਰ ਕੌਣ ਨੇ?
ਸ੍ਰਿਸ਼ਟੀਕਰਤਾ, ਜਿਨ੍ਹਾਂ ਨੇ ਇਸ ਸ੍ਰਿਸ਼ਟੀ ਦੀ ਸਿਰਜਣਾ ਕੀਤੀ, ਪਰਮੇਸ਼ਵਰ ਤਾਂ ਆਪਾਂ ਉਹਨਾਂ ਨੂੰ ਕਹਿ ਸਕਦੇ ਹਾਂ। ਪਰਮੇਸ਼ਵਰ ਜਿਹੜਾ ਪਰ ਤੋਂ ਪਰੇ ਆ।
ਜੀ, ਜੀ।
ਆਪਾਂ ਪੰਚਾਇਤਾਂ ਦੇ ਵਿੱਚ ਵੀ ਬਹਿੰਦੇ ਤਾਂ ਕਹਿੰਦੇ ਆ ਪਰਿਆਂ 'ਚ ਆ, ਪਰ ਉਹ ਪਰ ਤੋਂ ਪਰੇ ਆ, ਉਹ ਪਰਮੇਸ਼ਵਰ ਆ। ਪਰਮੇਸ਼ਵਰ ਜੇ ਸਾਡੇ ਰਿਲੀਜਨ ਦੇ ਅਕੋਰਡਿੰਗ ਆਪਾਂ ਗੱਲ ਕਰੀਏ ਤਾਂ ਪ੍ਰਭੂ ਯੀਸ਼ੂ ਮਸੀਹ ਮਹਾਨ ਸਾਡੇ ਯਹੋਵਾ ਪਰਮੇਸ਼ਰ, ਉਹ ਪਰਮੇਸ਼ਵਰ ਨੇ ਔਰ ਅਸੀਂ ਉਹਨਾਂ ਦਾ ਹੀ ਜਿਹੜੇ ਉਹਨਾਂ ਦੇ ਅਸੀਂ ਫਾਲੋਅਰਸ ਹੈਗੇ, ਉਹਨਾਂ ਦੇ ਮਗਰ ਚੱਲਦੇ ਹਾਂ।
ਜੀ, ਜਿਵੇਂ ਕਿ ਅਗਰ ਮੈਂ ਬਾਈਬਲ ਦੀ ਗੱਲ ਕਰਾਂ, ਕੁਰਾਨ ਦੀ ਗੱਲ ਕਰਾਂ, ਕਿਤੇ ਵੀ ਕਿਸੇ ਵੀ ਧਰਮ ਦੇ ਵਿੱਚ ਦੇਖ ਲਓ ਕਿ ਉਹਦੇ ਵਿੱਚ ਲਿਖਿਆ ਹੋਇਆ ਕਿ ਪਰਮਾਤਮਾ ਇੱਕ ਹੈ, ਤੇ ਫਿਰ ਵੀ ਲੋਕਾਂ ਨੇ ਪਰਮਾਤਮਾ ਨੂੰ ਵੱਖ-ਵੱਖ ਕਿਵੇਂ ਵੰਡ ਦਿੱਤਾ?
ਹੂੰ ਇਹ ਮੈਡਮ ਗੱਲ ਇੱਥੇ ਹੈਗੀ ਆ ਕਿ ਇਹ ਜਿਹੜੀਆਂ ਚੀਜ਼ਾਂ ਨੇ ਦੀਪਾਲੀ ਮੈਮ, ਵੱਖਵਾਦੀ ਰੂਪ ਜਿਹੜਾ ਆ, ਵੱਖਵਾਦੀ ਸਿਸਟਮ ਜਿਹੜਾ ਵਾ, ਇਹ ਲੋਕਾਂ ਨੇ ਆਪਣੇ ਕੋਲੋਂ ਬਣਾ ਲਿਆ। ਐਕਚੁਅਲੀ ਵੱਖਵਾਦ ਦੀ ਗੱਲ ਨਹੀਂ ਹੈ, ਹਰ ਧਰਮ ਨੂੰ ਆਪਣੇ ਤਰੀਕੇ ਨਾਲ ਮੰਨਣ ਦਾ ਹਰ ਬੰਦੇ ਨੂੰ ਅਧਿਕਾਰ ਆ।
ਜੀ
ਜੇ ਆਪਾਂ ਸਿੱਖ ਕਮਿਊਨਿਟੀ ਦੀ ਗੱਲ ਕਰੀਏ ਤਾਂ ਉਹ ਸ਼੍ਰੀ ਹਰਿਮੰਦਰ ਸਾਹਿਬ ਨੂੰ ਪੂਜਦੇ ਨੇ।
ਜੀ।
ਜੇ ਆਪਾਂ ਗੱਲ ਕਰੀਏ ਹਿੰਦੂ ਕਮਿਊਨਿਟੀ ਦੀ ਤਾਂ ਅਯੋਧਿਆ ਨੂੰ ਬਹੁਤ ਪਹਿਲ ਦਿੰਦੇ ਨੇ।
ਜੀ
ਜੇ ਆਪਾਂ ਮੁਸਲਿਮ ਦੀ ਗੱਲ ਕਰੀਏ ਤੇ ਉਹ ਪਹਿਲ ਦਿੰਦੇ ਨੇ ਮੱਕਾ ਮਦੀਨਾ ਨੂੰ।
ਜੀ।
ਜੇ ਅਸੀਂ ਕ੍ਰਿਸਚੀਅਨ ਕਮਿਊਨਿਟੀ ਦੀ ਗੱਲ ਕਰੀਏ ਤਾਂ ਸਾਡੀ ਜਿਹੜੀ ਪਹਿਲ ਹੈਗੀ ਆ ਉਹ ਯਰੂਸ਼ਲਮ ਆ।
ਜੀ।
ਗੱਲ ਇਹ ਹੈਗੀ ਹੈ ਕਿ ਸਥਾਨ ਸਾਰਿਆਂ ਦੇ ਔਰ ਇਹ ਮਤਲਬ ਰਸਤੇ ਅਲੱਗ-ਅਲੱਗ ਨੇ, ਪਰ ਇਨਸਾਨੀਅਤ ਦੇ ਨਾਲ ਇਨਸਾਨੀਅਤ ਦੇ ਨਾਤੇ ਆਪਾਂ ਗੱਲ ਕਰੀਏ ਤੇ ਐਜ਼ ਅ ਹਿਊਮੈਨਿਟੀ ਅਸੀਂ ਸਾਰੇ ਇੱਕ ਹੀ ਆ। ਹੁਣ ਤੁਸੀਂ ਹੋ, ਤੁਸੀਂ ਮੇਰੀ ਭੈਣ ਹੋ, ਠੀਕ ਹੈ ਜੀ, ਮੈਂ ਹੁਣ ਤੁਹਾਨੂੰ ਐਜ਼ ਅ ਧਰਮ ਨਹੀਂ ਲਊਂਗਾ, ਐਜ਼ ਅ ਮੇਰੀ ਸਿਸਟਰ ਹੋ, ਐਜ਼ ਅ ਕੋਈ ਵੀ ਆ, ਮੈਂ ਤੁਹਾਨੂੰ ਐਜ਼ ਅ ਸਿਸਟਰ ਲਊਂਗਾ, ਨਾ ਕਿ ਐਜ਼ ਅ ਮਤਲਬ ਇਹ ਕਹੂੰਗਾ ਕਿ ਇਹ ਕਿਹੜੇ ਧਰਮ ਦੇ ਜਾਂ ਕਿਹੜੇ ਧਰਮ ਦੇ ਨਹੀਂ ਹੈ।
ਜੀ, ਜੀ,
ਇਹ ਜਿੰਨਾ ਲੋਕਾਂ ਨੇ ਧਰਮਾਂ ਨੂੰ ਮੁੱਖ ਰੂਪ ਦੇ ਵਿੱਚ ਲਿਆ ਕੇ ਸਾਹਮਣੇ ਕਰਤਾ, ਮੈਂ ਸਮਝਦਾ ਕਿ ਉਹ ਲੋਕ ਧਰਮ ਦੇ ਠੇਕੇਦਾਰ ਬਣ ਹੀ ਨਹੀਂ ਸਕਦੇ ਜਿਨ੍ਹਾਂ ਨੇ ਇਹਨਾਂ ਚੀਜ਼ਾਂ ਨੂੰ ਮੂਹਰੇ ਲਿਆਂਦਾ।
ਜੀ, ਜਿਵੇਂ ਕਿ ਤੁਸੀਂ ਕਹਿ ਰਹੇ ਹੋ ਕਿ ਮਤਲਬ ਤੁਸੀਂ ਕਹਿ ਰਹੇ ਹੋ ਕਿ ਇੱਕ ਇਨਸਾਨੀਅਤ ਹੋਣ ਦੇ ਨਾਤੇ ਕਿ ਹਰ ਕਿਸੇ ਨੂੰ ਮਤਲਬ ਇਹ ਪਰਮਾਤਮਾ ਤੁਸੀਂ ਕਹਿਤਾ ਕਿ ਇੱਕ ਆ, ਪਰ ਫਿਰ ਵੀ ਕ੍ਰਿਸਚਨ ਧਰਮ ਦੇ ਵਿੱਚ ਕਿਹਾ ਜਾਂਦਾ ਹੈ ਕਿ ਮੰਦਰਾਂ ਦੇ ਵਿੱਚ ਮੱਥਾ ਨਹੀਂ ਟੇਕਣਾ, ਪ੍ਰਸ਼ਾਦ ਨਹੀਂ ਖਾਣਾ, ਉਸ ਦੇ ਉੱਤੇ ਤੁਹਾਡੇ ਕੀ ਵਿਚਾਰ ਨੇ?
ਮੈਮ, ਹਰ ਧਰਮ ਦੀ ਨਾ ਆਸਥਾ ਹੁੰਦੀ ਆ, ਹਰੇਕ ਧਰਮ ਦਾ ਆਪਣਾ ਆਪਣਾ ਇੱਕ ਸੈਕਰਾਮੈਂਟ ਆ, ਜਿਹਨੂੰ ਸਾਡੇ 'ਚ ਸੈਕਰਾਮੈਂਟ ਕਿਹਾ ਜਾਂਦਾ, ਲੇਕਿਨ ਹਰ ਧਰਮ ਦੇ ਇੱਕ ਅਸੂਲ ਹੁੰਦੇ ਆ।
ਜੀ।
ਜੇ ਮਤਲਬ ਇਹਦੇ ਵਿੱਚ ਮੈਂ ਗੁਰੇਜ਼ ਨਹੀਂ ਕਰੂੰਗਾ ਇਹ ਗੱਲ ਕਹਿਣ ਤੋਂ ਕਿ ਜੇ ਕੋਈ ਬੰਦਾ ਕਹਿੰਦਾ ਵਾ ਕਿ ਤੁਸੀਂ ਮੰਦਿਰ ਤੋਂ ਪ੍ਰਸ਼ਾਦ ਨਹੀਂ ਖਾਣਾ, ਵਿਅਕਤੀਗਤ ਤੌਰ ਦੇ ਉੱਤੇ ਮੈਂ ਨਹੀਂ ਕਹਿਣਾ।
ਜੀ।
ਮੈਂ ਜੇ ਕਿਤੇ ਜਾਣਾ ਆ, ਮੈਂ ਇੱਕ ਪੋਲੀਟਿਕਸ ਦੇ ਵਿੱਚ ਆ, ਮੈਂ ਪੋਲੀਟੀਸ਼ਨ ਆ, ਮੈਂ ਕਿਤੇ ਜਾਊਂਗਾ, ਮੈਨੂੰ ਕਿਤੇ ਵੀ ਜਾਣਾ ਪੈਂਦਾ, ਮੈਂ ਪ੍ਰਸ਼ਾਦ ਵੀ ਖਾਊਂਗਾ, ਮੈਂ ਹਰ ਇੱਕ ਜਗ੍ਹਾ ਤੇ। ਲੇਕਿਨ ਜਿਹੜੇ ਸਾਡੇ ਕਈ ਜਗ੍ਹਾ ਦੇ ਉੱਤੇ ਸੈਕਰਾਮੈਂਟਸ ਨੇ ਜੇ ਇਸ ਚੀਜ਼ ਨੂੰ ਆਪਾਂ ਇਹ ਚੀਜ਼ ਨੂੰ ਕਹਿ ਕੇ ਕਰ ਦਈਏ ਐਜ਼ ਅ ਪੋਲਿਟਿਕਸ ਕਿ ਤੁਹਾਡੇ ਤੇ ਇਲਜ਼ਾਮ ਇਹ ਲੱਗਦੇ ਨੇ ਕਿ ਤੁਸੀਂ ਪ੍ਰਸ਼ਾਦ ਨਹੀਂ ਖਾਂਦੇ, ਇਹੋ ਜਿਹਾ ਕਿਤੇ ਵੀ ਨਹੀਂ ਹੈਗਾ।
ਜੀ, ਜੀ।
ਇਹੋ ਜਿਹਾ ਕਿਤੇ ਵੀ ਨਹੀਂ ਹੈਗਾ। ਅਸੀਂ ਭਾਈਚਾਰਕ ਸਾਂਝ ਦੇ ਲਈ ਹਰ ਜਗ੍ਹਾ, ਹੁਣ ਮੇਰੇ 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 ਨਾਲ ਮੇਰੇ ਦੋਸਤ ਨੇ, ਮੇਰੇ ਭਰਾ ਨੇ, ਮੇਰੇ ਭਰਾ ਹਿੰਦੂ ਵੀ ਨੇ, ਮੇਰੇ ਭਰਾ ਸਿੱਖ ਵੀ ਨੇ, ਮੇਰੇ ਭਰਾ ਮੁਸਲਿਮ ਵੀ ਨੇ, ਮੈਂ ਹਰ ਜਗ੍ਹਾ ਦੇਣਾ ਖਾਣਾ ਪੀਣਾ। ਇਹ ਇਹ ਬੇਬੁਨਿਆਦੀ ਗੱਲ ਹੈਗੀ ਆ ਵੀ ਜਿਹੜੀ ਆਪਾਂ ਇਹ ਗੱਲ ਕਹਿਣਾ। ਹਾਂ, ਬਾਕੀ ਆਸਥਾ ਦੇ ਮੁਤਾਬਕ ਜਿੱਥੇ ਕਿਤੇ ਕਿਸੇ ਨੂੰ ਕੋਈ ਵੀ, ਇਹ ਸਾਰੇ ਧਰਮਾਂ 'ਚ ਇਹ ਸਾਰੇ ਧਰਮਾਂ 'ਚ ਆ।
ਜੀ।
ਜੇ ਕਿਤੇ ਨਾ ਕਿਤੇ ਕਿਸੇ ਨੂੰ ਕਿਸੇ ਧਰਮ ਦੇ ਵਿੱਚ ਰੋਕਥਾਮ ਹੈਗੀ ਆ ਤਾਂ ਹਰ ਧਰਮ 'ਚ ਹੈਗਾ। ਇਹ ਇਹ ਤੇ ਆਪਾਂ ਕਿਸੇ ਨੂੰ ਕਿੰਤੂ ਪਰੰਤੂ ਕਰਨੀ ਚਾਹੀਦੀ ਵੀ ਨਹੀਂ ਹੈ।
ਅਗਰ ਮੈਂ ਪਹਿਲੇ ਗੱਲ ਕਰਾਂ ਤਾਂ ਪੰਜਾਬ ਦੇ ਵਿੱਚ ਕਿੰਨੇ ਚਰਚ ਨੇ?
ਮੈਡਮ, ਪੰਜਾਬ ਦੇ ਵਿੱਚ ਅਗਰ ਆਪਾਂ ਚਰਚਾਂ ਦੀ ਗਿਣਤੀ ਲਾਣੀ ਸ਼ੁਰੂ ਕਰ ਦਈਏ ਤਾਂ ਸੈਂਕੜਿਆਂ ਦੇ ਹਿਸਾਬ ਦੇ ਨਾਲ ਚਰਚਸ ਨੇ, ਹਜ਼ਾਰਾਂ ਦੇ ਹਿਸਾਬ ਨਾਲ ਚਰਚਸ ਨੇ।
ਜੀ।
ਸਾਡੇ ਹੋਮ ਚਰਚਸ ਵੀ ਨੇ, ਸਾਡੇ ਮੇਨ ਲਾਈਨ ਚਰਚਸ ਵੀ ਨੇ, ਸਾਡੇ ਮੇਗਾ ਮਿਨਿਸਟਰੀਜ਼ ਆ, ਉਹਨਾਂ ਦੀਆਂ ਬ੍ਰਾਂਚਾਂ ਹੀ ਕਿੰਨੀਆਂ ਨੇ।
ਜੀ।
ਜੇ ਅੰਕੁਰ ਲੂਨਾ ਮਿਨਿਸਟਰੀ ਦੀ ਗੱਲ ਕਰੀਏ ਤਾਂ ਉਹਨਾਂ ਦੀਆਂ ਬ੍ਰਾਂਚਾਂ ਕਿੰਨੀਆਂ ਨੇ, ਜੇ ਪ੍ਰੋਫਟ ਬਲਜਿੰਦਰ ਸਿੰਘ ਮਿਨਿਸਟਰੀ ਦੀ ਗੱਲ ਕਰੀਏ ਤਾਂ ਉਹਨਾਂ ਦੀਆਂ ਬ੍ਰਾਂਚਸ ਕਿੰਨੀਆਂ ਨੇ।
ਜੀ।
ਇੱਦਾਂ ਹੀ ਗੱਲ ਕਰ ਲਈਏ ਜੇ ਆਪਾਂ ਹਰਪ੍ਰੀਤ ਦਿਓਲ ਦੀ ਤਾਂ ਉਹਨਾਂ ਦੀਆਂ ਹੀ ਪਾਸਟਰ ਜੀ ਦੀਆਂ ਕਿੰਨੀਆਂ ਬ੍ਰਾਂਚਸ ਨੇ ਚਰਚਾਂ ਦੀਆਂ। ਮਤਲਬ ਹਜ਼ਾਰਾਂ ਦੇ ਸੈਂਕੜੇ ਦੇ ਹਿਸਾਬ ਨਾਲ ਚਰਚਸ ਨੇ। ਇਹਦੀ ਗਿਣਤੀ ਕਰ ਪਾਣਾ ਤਾਂ ਮੇਰੇ ਖਿਆਲ ਨਾਲ ਮੇਰੇ ਤੋਂ ਵੀ ਸੰਭਾਵਿਤ ਨਹੀਂ ਹੈਗਾ ਤੇ ਸ਼ਾਇਦ ਤੁਹਾਡੇ ਕੋਲ ਵੀ ਸੰਭਾਵਿਤ ਨਾ ਹੋਵੇ।
ਜੀ, ਤੇ ਕੀ ਹਰ ਚਰਚ ਦਾ ਜਿਹੜਾ ਰੂਲ ਰੈਗੂਲੇਸ਼ਨ ਹੈ ਉਹ ਅਲੱਗ-ਅਲੱਗ ਹੈ ਕਿ ਮਤਲਬ ਹਰ ਚਰਚ ਦਾ ਰੂਲ ਰੈਗੂਲੇਸ਼ਨ ਇੱਕੋ ਹੀ ਹੈ?
ਮੈਮ, ਇੱਦਾਂ ਨੇ ਵੀ ਚਰਚਸ ਦਾ rule regulation basically as a ਧਾਰਮਿਕ, ਐਕਚੁਅਲੀ ਹੁੰਦਾ ਕੀ ਆ ਕਿ ਇੱਕ ਡਾਕਟਰੀਨ ਹੁੰਦੀ ਆ। ਡਾਕਟਰੀਨ ਜਿਹੜੀ ਆ ਹਰੇਕ ਦੀ ਵੱਖਰੀ ਵੱਖਰੀ ਹੁੰਦੀ ਆ। ਸਾਡੇ ਧਰਮ ਦੀ ਡਾਕਟਰੀਨ ਜਿਹੜੀ ਆ, ਜੇ ਆਪਾਂ ਮਤਲਬ ਚੱਲ ਜਾਈਏ, ਮੈਂ ਮਿਸ਼ਨਾਂ ਵੱਲ ਚੱਲ ਜਾਵਾਂ ਤਾਂ ਡਾਕਟਰੀਨਸ ਕਿਤੇ ਨਾ ਕਿਤੇ ਡਿਫਰੈਂਟ ਹੋ ਸਕਦੀ ਆ, ਲੇਕਿਨ ਮਤਲਬ ਜਿਹੜਾ ਧਰਮ ਦਾ ਪ੍ਰਚਾਰ ਤੇ ਪ੍ਰਸਾਰ ਇੱਕੋ ਜਿਹਾ ਆ। ਮਤਲਬ ਇਹਦੇ ਵਿੱਚ ਇਹ ਨਹੀਂ ਆ ਕਿ ਮਿਸ਼ਨਾਂ ਜਾਂ ਉਹ ਵੱਖਵਾਦ ਨੇ, ਹੈਗੀਆਂ ਇੱਕੋ ਨੇ। ਹਾਂ, ਕਿਤੇ ਨਾ ਕਿਤੇ ਡਾਕਟਰੀਨ 'ਚ ਮਾੜਾ ਮੋਟਾ ਫਰਕ ਹੋ ਸਕਦਾ, ਲੇਕਿਨ ਉੱਦਾਂ ਕਿਤੇ ਵੀ ਕੋਈ ਫਰਕ ਹੈ ਨਹੀਂ।
ਕਹਿੰਦੇ ਨੇ ਕਿ ਦਵਾਈਆਂ ਨਾਲੋਂ ਜ਼ਿਆਦਾ ਦੁਆ ਦੇ ਵਿੱਚ ਅਸਰ ਹੁੰਦਾ। ਇਸ ਚੀਜ਼ ਨੂੰ ਅਸੀਂ ਵੀ ਐਗਰੀ ਕਰਦੇ ਹਾਂ ਕਿ ਦੁਆਵਾਂ 'ਚ ਬਹੁਤ ਅਸਰ ਹੁੰਦਾ, ਪਰ ਕਿਤੇ ਨਾ ਕਿਤੇ ਦੇਖਿਆ ਜਾਂਦਾ ਕਿ ਚਰਚ ਦੇ ਵਿੱਚ ਵੀਲ ਚੇਅਰ ਤੇ ਬੈਠ ਕੇ ਬੰਦਾ ਜਾਂਦਾ ਤੇ ਇੱਕ ਐਸੀ ਪ੍ਰੇ ਕੀਤੀ ਜਾਂਦੀ ਹੈ ਤੇ ਉਹ ਆਪਣੇ ਆਪ ਚੱਲਣ ਲੱਗ ਜਾਂਦਾ। ਇਹਦੇ ਵਿੱਚ ਕਿੰਨਾ ਕੁ ਸੱਚ ਹੈ?
ਬੰਦੇ ਦਾ ਆਪਣਾ ਵਿਸ਼ਵਾਸ ਤੇ ਉਹਦਾ ਖੁਦਾ ਤੇ ਵਿਸ਼ਵਾਸ, ਇਹ ਬੜਾ ਜ਼ਰੂਰੀ ਹੈ।
ਜੀ।
ਮੈਂ ਇਕੱਲੇ ਚਰਚ ਦੀ ਗੱਲ ਨਹੀਂ ਕਰਦਾ, ਤੁਸੀਂ ਜਿਹਨੂੰ ਵੀ ਮੰਨਦੇ ਹੋ, ਜੇ ਤੁਹਾਡਾ ਅਟੂਟ ਵਿਸ਼ਵਾਸ ਉਹਨਾਂ ਦੇ ਉੱਤੇ ਹੈ ਤੇ ਤੁਸੀਂ ਉੱਥੇ ਜਾ ਕੇ ਕਹਿ ਰਹੇ ਹੋ ਕਿ ਮੈਂ ਅੱਜ ਪਰਮੇਸ਼ਵਰ ਤੁਹਾਡੇ ਕੋਲ ਆ ਰਿਹਾ ਵਾਂ ਤੇ ਮੈਂ ਆਪਣੀ ਵੀਲ ਚੇਅਰ ਨੂੰ ਛੱਡ ਕੇ ਜਾਣਾ ਆ, ਤਾਂ ਪਰਮੇਸ਼ਵਰ ਕੰਮ ਕਰਦਾ। ਉਹ ਇਕੱਲਾ ਇਹ ਨਹੀਂ ਆ ਕਿ ਮੈਂ ਤੁਸੀਂ ਜੇ ਇਕੱਲੀ ਗੱਲ ਕਰੋ ਕਿ ਚਰਚ ਦੀ, ਬੜੀਆਂ ਬੜੀਆਂ ਮੈਂ ਤੁਹਾਨੂੰ ਇਹੋ ਜਿਹੀਆਂ ਸਟੋਰੀਜ਼ ਦੱਸ ਦੂੰਗਾ, ਮੈਂ ਇਹੋ ਜਿਹੀਆਂ ਫਿਲਮਾਂ ਬਣੀਆਂ ਹੋਈਆਂ ਵਾ। ਅਕਸ਼ੇ ਕੁਮਾਰ ਦੀ ਫਿਲਮ ਸੀਗੀ, ਮੈਂ ਉਹਦੇ ਵਿੱਚ ਜਿੱਥੇ ਉਹ ਅੰਡਰਟੇਕਰ ਦੇ ਨਾਲ ਕੋਈ ਫਿਲਮ ਸੀਗੀ, ਖਿਲਾੜੀ ਵਾਲੀ ਫਿਲਮ, ਉਹਦੇ ਵਿੱਚ ਉਹ ਜਾਂਦਾ ਅੰਡਰਟੇਕਰ, ਉਹ ਫਿਲਮਾਇਆ ਗਿਆ ਦ੍ਰਿਸ਼ ਆ, ਉਹ 'ਚ ਅੰਡਰਟੇਕਰ ਨਾਲ ਲੜਦਾ ਤੇ ਉਹ ਜਦੋਂ ਲੜਦਾ ਆ ਤੇ ਉਹਦਾ ਵਿਸ਼ਵਾਸ ਮਾਤਾ ਰਾਣੀ ਤੇ ਹੁੰਦਾ।
ਜੀ।
ਜਦੋਂ ਉਹਦੇ ਮੂੰਹ ਦੇ ਵਿੱਚ ਇੱਕ ਖੂਨ ਦਾ ਤੁਪਕਾ ਪੈਂਦਾ ਤੇ ਉੱਠ ਪੈਂਦਾ, ਇਹ ਵਿਸ਼ਵਾਸ ਹੈ। ਐਦਾਂ ਹੀ ਵਿਸ਼ਵਾਸ ਸਾਡੇ ਧਰਮ ਦੇ ਉੱਤੇ ਜਿਹਨੂੰ ਹੈਗਾ, ਵਿਸ਼ਵਾਸ ਦੇ ਨਾਲ ਆਂਦਾ ਵਾ, ਤਾਂ ਪਰਮੇਸ਼ਵਰ ਉਹਨੂੰ ਚੰਗਾ ਕਰਦਾ ਹੀ ਕਰਦਾ ਵਾ। ਉਹ ਤਾਂ ਹਰ ਧਰਮ ਦੇ ਵਿੱਚ ਹੀ ਆ ਜੀ। ਉਹ ਚਾਹੇ ਤੁਸੀਂ ਹਿੰਦੂ, ਸਿੱਖ, ਮੁਸਲਿਮ, ਈਸਾਈ, ਚਾਹੇ ਜਿੱਥੇ ਮਰਜ਼ੀ ਲੈ ਲਓ, ਉੱਥੇ ਵਿਸ਼ਵ ਜਿਹਨੂੰ ਵਿਸ਼ਵਾਸ ਉੱਥੇ ਠੀਕ ਹੋਣਾ ਹੀ ਹੋਣਾ।
ਜੀ, ਪਰ ਕਈ ਚਰਚ ਦੇ ਵਿੱਚ ਇਹ ਵੀ ਕਿਹਾ ਜਾਂਦਾ ਕਿ ਮੂਰਤੀ ਪੂਜਾ ਨਹੀਂ ਕਰਨੀ ਚਾਹੀਦੀ, ਪਰ ਹਰ ਕਿਸੇ ਦੀ ਆਪਣੀ ਆਪਣੀ ਆਸਥਾ ਆ।
ਦੇਖੋ, ਸਾਡੇ ਜਿਹੜਾ ਧਰਮ ਆ, ਸਾਡੇ ਦਸ ਹੁਕਮ ਨੇ ਬਾਈਬਲ ਦੇ।
ਜੀ।
ਸੱਚਾ ਜ਼ਿੰਦਾ ਇੱਕ ਖੁਦਾ, ਅਸੀਂ ਮੂਰਤੀ ਪੂਜਾ ਨਹੀਂ ਕਰਦੇ। ਇਹ ਬਿਲਕੁਲ ਸੱਚ ਗੱਲ ਹੈਗਾ ਕਿ ਅਸੀਂ ਮੂਰਤੀ ਪੂਜਾ ਨਹੀਂ ਕਰਦੇ। ਅਸੀਂ ਉਹਦੇ ਵਿੱਚ ਜਿਹੜਾ ਸਾਡਾ ਇੱਕ
ਜਿਹੜਾ ਤੁਸੀਂ ਕਹਿ ਰਹੇ ਹੋ ਕਿ ਮੂਰਤੀ ਪੂਜਾ ਨਹੀਂ ਕਰਦੇ, ਪਰ ਇਹਦੇ ਪਿੱਛੇ ਰਾਜ ਕੀ ਹੈ? ਕੀ ਰਾਜ ਹੈ ਇਹਦੇ ਪਿੱਛੇ ਮੂਰਤੀ ਪੂਜਾ ਨਾ ਕਰਨ ਦਾ?
ਨਹੀਂ, ਮੂਰਤੀ ਪੂਜਾ ਦੇਖੋ, ਅੱਜ ਚੌਂਕਾਂ ਦੇ ਵਿੱਚ ਆਪਾਂ ਚੌਂਕ ਨਾਮ ਲਿਖ ਲਿਖ ਕੇ ਲਾ ਦਿੱਤੇ ਆ। ਕਈ ਚੌਂਕਾਂ ਦੇ ਨਾਮ ਕਿਸੇ ਨਾ ਕਿਸੇ ਦੇ, ਚਾਹੇ ਫਰੀਡਮ ਫਾਈਟਰ ਹੋ ਜਾਣ ਜਾਂ ਕਿਸੇ ਦੇ ਵੀ ਆ।
ਜੀ।
ਐਕਚੁਅਲ ਉਹਨਾਂ ਨੇ ਜਿਹੜਾ ਕੰਮ ਕੀਤਾ, ਅਸੀਂ ਉਹਨਾਂ ਦੀ ਯਾਦਗਾਰੀ ਚ ਲਾਏ।
ਜੀ।
ਆਪਾਂ ਉਹਨਾਂ ਦੀ ਯਾਦਗਾਰੀ ਚ ਲਾਏ ਨਾ ਵੀ ਇਹ ਉਹਨਾਂ ਦੇ ਨਾਮ ਦੇ ਉੱਤੇ ਆ। ਜੇ ਮੰਨ ਲਓ ਕਿਸੇ ਦਾ ਵੀ ਆਪਾਂ ਫਰੀਡਮ ਫਾਈਟਰ ਦੇ ਆ, ਕਿਸੇ ਦਾ ਵੀ ਆਪਾਂ ਚੌਂਕ ਦਾ, ਜਿਹੜਾ ਸਾਡਾ ਧਰਮ ਆ, ਜਿਹੜਾ ਸਾਡਾ ਇੱਕ ਦਾਇਰਾ ਆ, ਇੱਕ ਸਾਨੂੰ ਪਰਮੇਸ਼ਵਰ ਵੱਲੋਂ ਇੱਕ ਹੁਕਮ ਆ, ਉਹ ਹੁਕਮ ਦੇ ਵਿੱਚ ਅਸੀਂ ਮੂਰਤੀ ਪੂਜਾ ਜੇ ਨਹੀਂ ਕਰਦੇ ਤਾਂ ਨਹੀਂ ਕਰਦੇ। ਲੇਕਿਨ ਅਸੀਂ ਇਹਦੇ ਵਿੱਚ ਇਹ ਨਹੀਂ ਡਿਨਾਈ ਕਰਦੇ ਕਿਸੇ ਨੂੰ ਕਿ ਤੁਸੀਂ ਨਾ ਕਰੋ। ਅਸੀਂ ਆਪਣੇ ਆਪ ਨੂੰ ਕੀਤਾ ਕਿ ਅਸੀਂ ਨਹੀਂ ਕਰਦੇ। ਜਿਹੜਾ ਕੋਈ ਕਰਦਾ ਵਾ ਕਰੇ, ਨੋ ਪ੍ਰੋਬਲਮ। ਮੂਰਤੀ ਪੂਜਾ ਦਾ ਮਤਲਬ ਇਹ ਨਹੀਂ ਆ ਕਿ ਅਸੀਂ ਇਹਦੇ ਨਾਲ ਇਹ ਨਹੀਂ ਕਹਿੰਦੇ ਕਿ ਭਗਵਾਨ ਛੋਟਾ ਜਾਂ ਵੱਡਾ, ਇਹ 'ਚ ਇਹ ਗੱਲ ਨਹੀਂ ਹੈਗੀ। ਲੇਕਿਨ ਕਿਸੇ ਟਾਈਮ ਮੀਡੀਆ ਦੇ ਕੋਈ ਇਹੋ ਜਿਹੇ ਸਵਾਲ ਆ ਜਾਂਦੇ ਆ ਜਿਹੜੇ ਮਤਲਬ ਮੈਂ ਜੇ ਮਾਫ ਕਰੋਗੇ, ਕੋਈ ਦੋ ਰਾਹੇ ਦੋ ਚਿੱਤੀ ਚ ਪਾਉਣ ਵਾਲੇ ਸਵਾਲ ਆ ਜਾਂਦੇ ਆ ਕਿ ਤੁਸੀਂ ਇਦਾਂ ਤਾਂ ਤੁਸੀਂ ਉਦਾਂ ਕਿਉਂ? ਸਾਡਾ ਧਰਮ ਆ। ਹੁਣ ਜੇ ਆਪਾਂ ਮੁਸਲਮਾਨਾਂ ਦੀ ਗੱਲ ਕਰ ਲਈਏ, ਮੁਸਲਮਾਨ ਭਾਈਚਾਰਾ ਸਿਰਫ ਕੁਰਾਨ ਸ਼ਰੀਫ ਦੇ ਉੱਤੇ ਬੇਸਡ ਆ, ਉਹਨਾਂ ਦੇ ਵਿੱਚ ਤਾਂ ਕੋਈ ਮੂਰਤੀ ਨਹੀਂ।
ਜੀ। ਜੀ।
ਜੇ ਆਪਾਂ ਕ੍ਰਿਸਚਨ ਧਰਮ ਦੀ ਗੱਲ ਕਰ ਲਈਏ, ਸਾਡੇ ਧਰਮ ਦੇ ਵਿੱਚ ਸਾਡੇ ਧਰਮ ਦੇ ਵਿੱਚ ਠੀਕ ਹੈ ਵੀ ਸਾਡੇ ਧਰਮ 'ਚ ਹੈਗਾ ਕਿ ਸੱਚਾ ਜ਼ਿੰਦਾ ਇੱਕ ਖੁਦਾ, ਐਦਾਂ ਹੀ ਸੇਮ ਜੇ ਤੁਹਾਨੂੰ ਕਿਤੇ ਸਿੱਖ ਭਾਈਚਾਰੇ ਦੇ ਵਿੱਚ ਕਿਤੇ ਕੋਈ ਮੂਰਤੀ ਨਜ਼ਰ ਆਉਂਦੀ ਆ, ਉਹ ਵੀ ਸ਼ਬਦ ਦੀ ਮਰਿਆਦਾ ਨੂੰ ਰੱਖਦੇ ਆ, ਸ਼ਬਦ ਨੂੰ ਹੀ ਮੰਨਦੇ ਆ। ਅਸੀਂ ਵੀ ਸ਼ਬਦ ਨੂੰ ਹੀ ਮੰਨਦੇ ਆ, ਹਰ ਬੰਦਾ ਸ਼ਬਦ ਨੂੰ ਮੰਨਦਾ। ਲੇਕਿਨ ਬਸ ਆਹ ਕੁਛ ਜਿਹੜੀ ਆ ਕੰਟਰੋਵਰਸ਼ੀਅਲ ਇਹੋ ਜਿਹੇ ਸਵਾਲ ਨੇ, ਉਹਨਾਂ ਨੂੰ ਕਰਕੇ ਆਪਸੀ ਮਤਭੇਦ ਜਿਹੜੇ ਆ ਉਹ ਪਾਏ ਜਾ ਰਹੇ, ਉਹ ਜਿਹੜੇ ਮਾੜੇ ਆ। ਅਸੀਂ ਹਰ ਧਰਮ ਦਾ ਸਤਿਕਾਰ ਮਾਦਰ ਆਦਰ ਕਰਦੇ ਆ। ਜਿਹੜਾ ਇਨਸਾਨ ਜੇ ਉਹ ਮੂਰਤੀ ਪੂਜਾ ਕਰਦਾ ਤਾਂ ਮੂਰਤੀ ਪੂਜਾ ਕਰੇ। ਜੇ ਅਸੀਂ ਸ਼ਬਦ ਨੂੰ ਮੰਨਦੇ ਹਾਂ, ਅਸੀਂ ਸ਼ਬਦ ਨੂੰ ਮੰਨਾਂਗੇ। ਤਾਂ ਕੋਈ ਵੀ ਇਨਸਾਨ ਜਿੱਥੇ ਕਰਦਾ ਵਾ, ਆਪਾਂ ਤਾਂ ਉਸ ਦੇ ਨਾਲ ਐਗਰੀ ਹੈਗੇ।
ਜੀ, ਤੇ ਚਰਚ ਦੇ ਵਿੱਚ ਇੱਕ ਸ਼ਬਦ ਹੈ ਜਿਹੜਾ ਬੋਲਿਆ ਜਾਂਦਾ, ਜਿਹੜਾ ਫਾਇਰ, ਫਾਇਰ ਦਾ ਕੀ ਮਤਲਬ ਹੁੰਦਾ, ਕੀ ਹੁੰਦਾ ਫਾਇਰ?
ਮੈਮ, ਫਾਇਰ ਸ਼ਬਦ ਦਾ ਮਤਲਬ ਇਹ ਨਹੀਂ ਹੈ ਕਿ ਫਾਇਰ ਬੋਲ ਜਾਂਦਾ। ਜਦੋਂ ਪ੍ਰਭੂ ਯੀਸ਼ੂ ਮਸੀਹ, ਜੇ ਤਾਂ ਤੁਸੀਂ ਕ੍ਰਿਸਚੀਅਨ ਕਮਿਊਨਿਟੀ ਦੇ ਨਾਲ ਜੇ ਸੰਬੰਧਿਤ ਜੇ ਨਹੀਂ ਹੋ ਜਾਂ ਤੁਸੀਂ ਉਹਨਾਂ ਦੀਆਂ ਸੁਭਾਵਾਂ ਨੂੰ ਦੇਖਦੇ ਹੋ, ਸਾਡੇ ਵਿੱਚ ਪਵਿੱਤਰ ਆਤਮਾ ਆ, ਹੋਲੀ ਸਪਿਰਿਟ। ਜਦੋਂ ਹੋਲੀ ਸਪਿਰਿਟ ਕਿਸੇ ਤੇ ਉਤਰਦਾ ਨਾ, ਉਹ ਇੱਕ ਫਾਇਰ, ਇੱਕ ਅੱਗ ਵਾਂਗ ਉਤਰਦਾ।
ਹੋਲੀ ਸਪਿਰਿਟ ਇੱਕ ਅੱਗ ਵਾਂਗ ਉਤਰਦਾ ਵਾ ਤੇ ਇਨਸਾਨ ਨੂੰ ਜਦੋਂ ਉਹ ਹੋਲੀ ਸਪਿਰਿਟ ਦਾ ਅਨੁਭਵ ਹੁੰਦਾ ਨਾ, ਤਾਂ ਉਹ ਜਿੱਦਾਂ ਕਿਸੇ ਨੂੰ ਇੱਕ ਸੇਕ ਲੱਗਦਾ, ਉਹ ਇੱਦਾਂ ਡਿੱਗਦਾ। ਫਾਇਰ ਦਾ ਮੀਨ ਉਹ ਆ। ਇਹਦੇ ਵਿੱਚ ਇਹ ਨਹੀਂ ਆ ਕਿ ਫਾਇਰ ਫਾਇਰ, ਜਿਹੜੇ ਲੋਕੀ ਇੱਦਾਂ ਕਹਿੰਦੇ ਰਹਿੰਦੇ ਕਿ ਫਾਇਰ ਫਾਇਰ, ਉਹਨਾਂ ਨੂੰ ਤਾਂ ਸ- ਉਹ ਜੇ ਇੱਕ ਵਾਰੀ ਆ ਕੇ ਦੇਖਣ ਤਾਂ ਫਾਇਰ ਨੂੰ ਮਹਿਸੂਸ ਕਰਨਗੇ। ਹੋਲੀ ਸਪਿਰਿਟ ਆ, ਜਦੋਂ ਟ੍ਰਿਨਿਟੀ ਦੇ ਉੱਤੇ ਦੁਨੀਆ ਟਿਕੀ ਆ, ਪਿਤਾ, ਪੁੱਤਰ, ਪਵਿੱਤਰ ਆਤਮਾ ਸਾਡੀ ਟ੍ਰਿਨਿਟੀ, ਬ੍ਰਹਮਾ, ਵਿਸ਼ਨੂੰ, ਮਹੇਸ਼ ਹਿੰਦੂ ਦੀ ਟ੍ਰਿਨਿਟੀ, ਇੱਦਾਂ ਹੀ ਟ੍ਰਿਨਿਟੀ ਆ ਹ- ਹਰ ਧਰਮ ਦੀ। ਸਾਡੀ ਟ੍ਰਿਨਿਟੀ ਜਿਹੜੀ ਹੈਗੀ ਆ, ਹੋਲੀ ਸਪਿਰਿਟ ਦੀ ਟ੍ਰਿਨਿਟੀ ਆ, ਪਿਤਾ, ਪੁੱਤਰ ਤੇ ਪਵਿੱਤਰ ਆਤਮਾ। ਜਦੋਂ ਪਵਿੱਤਰ ਆਤਮਾ ਕਿਸੇ ਤੇ ਉਤਰਦਾ ਆ ਤੇ ਉਦੋਂ ਫਾਇਰ ਵਾਂਗੂ ਇਨਸਾਨ ਨੂੰ ਲੱਗਦਾ ਹੀ ਲੱਗਦਾ ਆ ਤੇ ਉਹਨੂੰ ਫਾਇਰ ਦੇ ਰੂਪ ਚ ਕਿਹਾ ਜਾਂਦਾ।
ਜੀ, ਅ, ਜਿਵੇਂ ਤੁਸੀਂ ਲੋਕਾਂ ਦੀ ਗੱਲ ਕਰ ਰਹੇ ਹੋ ਕਿ ਲੋਕ ਜਿਹੜੇ ਨੇ ਇਹਨੂੰ ਗਲਤ ਤਰੀਕੇ ਨਾਲ ਵੀ ਲੈ ਕੇ ਜਾਂਦੇ ਨੇ, ਬਹੁਤ ਲੋਕ ਜਿਹੜੇ ਨੇ ਬਹੁਤ ਆਸਥਾ ਦੇ ਨਾਲ ਵੀ ਜਾਂਦੇ ਨੇ। ਅਸੀਂ ਵੀ ਕਈ ਵਾਰ ਅਸੀਂ ਚਰਚ ਜਾਈਦਾ, ਬਹੁਤ ਆਸਥਾ ਦੇ ਨਾਲ ਜਾਈਦਾ ਆ, ਪਰ ਕਿਤੇ ਨਾ ਕਿਤੇ ਜਦੋਂ ਲੋਕਾਂ ਦੀ ਵਿਸ਼ਿਜ਼ ਪੂਰੀ ਹੋ ਜਾਂਦੀ ਹੈ ਤੇ ਉਹੀ ਲੋਕ ਪਰਮੇਸ਼ਵਰ ਦਾ ਮਜ਼ਾਕ ਬਣਾ ਕੇ ਵੀਡੀਓ ਵਾਇਰਲ ਕਰਦੇ ਨੇ, ਤੇ ਉਸ ਚੀਜ਼ ਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਨਹੀਂ, ਮੈਂ ਤਾਂ ਨਹੀਂ ਦੇਖੀ ਹਾਲੇ ਤੱਕ ਵੀਡੀਓ ਇਹੋ ਜਿਹੀ ਕੋਈ ਵੀ ਜਿਹੜਾ ਐਦਾਂ ਦਾ ਜਿਹੜਾ ਜਾ ਕੇ ਵੀਡੀਓ ਵਾਇਰਲ ਕਰੂਗਾ, ਮੈਂ ਦੇਖੀ ਨਹੀਂ ਹਾਲੇ ਤੱਕ। ਤੁਹਾਨੂੰ ਜੇ ਕੋਈ ਹੈਗੀ ਪਤਾ, ਮੈਨੂੰ ਦੱਸ ਦਿਓ।
ਜੀ, ਅ, ਉੱਥੇ ਇਹ ਵੀ ਕਿਹਾ ਜਾਂਦਾ ਚਰਚ ਦੇ ਵਿੱਚ ਇੱਕ ਵੀਡੀਓ ਬਹੁਤ ਵਾਇਰਲ ਹੋਈ ਸੀ ਜਿਹਦੇ ਵਿੱਚ ਪਾਸਟਰ ਜੀ ਰੁਮਾਲ ਲੈ ਕੇ ਕਰਦੇ ਨੇ ਤੇ ਉਹ ਕਿਹਾ ਜਾਂਦਾ ਕਿ ਇਹ ਸਿਰਫ ਇੱਕ ਨੌਟੰਕੀ ਹੈ। ਉਹਦੀ ਕਾਫੀ ਫਨੀ ਵੀਡੀਓ ਵਾਇਰਲ ਹੋਈ ਸੀ, ਉਹਦੇ ਬਾਰੇ ਕੀ ਵਿਚਾਰ ਨੇ ਤੁਹਾਡੇ?
ਦੇਖੋ, ਗੱਲ ਇਦਾਂ ਹੁੰਦੀ ਆ, ਜਦੋਂ ਜੇ ਤੁਸੀਂ ਰੁਮਾਲ ਦੀ ਗੱਲ ਕਰੋ ਜਾਂ ਉਹ ਗੱਲ ਕਰੋ, ਜੇ ਮੈਂ ਆਹ ਕੱਪ ਫੜਿਆ ਨਾ,
ਜੀ
ਜੇ ਸੰਤਾਂ ਨੇ, ਪਰਮੇਸ਼ਵਰ ਦੇ ਦਾਸਾਂ ਨੇ ਇਹ ਤੇ ਵੀ ਪ੍ਰਾਰਥਨਾ ਕਰਤੀ, ਇਹਦਾ ਪਾਣੀ ਜਿਹੜਾ ਨਾ ਚ ਪਾਣੀ ਪਿਆ,
ਜੀ
ਉਹ ਪਾਣੀ ਨੂੰ ਤੁਸੀਂ ਨਾ ਹਜ਼ਾਰਾਂ ਲੋਕਾਂ ਨੂੰ ਪਿਆ ਦੋਗੇ ਨਾ, ਤਾਂ ਉਸ ਪਾਣੀ ਦੇ ਨਾਲ ਵੀ ਲੋਕ ਚੰਗੇ ਹੋ ਜਾਣਗੇ।
ਜੀ ਜੀ
ਜੇ ਰੁਮਾਲ ਆ ਤਾਂ ਰੁਮਾਲ, ਜੇ ਉਹਨਾਂ ਨੇ ਕਿਹਾ ਵਾ ਰੁਮਾਲ ਦੇ ਨਾਲ ਕਿਸੇ ਨੂੰ, ਜੇ ਅਭਿਸ਼ਿਕਤ ਦਾਸ ਆ ਪਰਮੇਸ਼ਵਰ ਦਾ, ਜੇ ਜੇ ਅਭਿਸ਼ਿਕਤ ਦਾਸ ਹੋਏਗਾ ਤਾਂ
ਜੀ
ਉਹ ਜੇ ਕਿਸੇ ਨੂੰ ਟੱਚ ਕਰੂਗਾ ਜਾਂ ਉਹ ਕਿਸੇ ਨੂੰ ਆਪਣੇ ਹੱਥ ਦੇ ਵਿੱਚੋਂ ਇੱਕ ਦੁਆ ਕਰਕੇ ਵੀ ਦੇ ਦੂਗਾ, ਤਾਂ ਕਹਿੰਦੇ ਆ ਵੀ ਬਾਈਬਲ 'ਚ ਲਿਖਿਆ ਵਾ ਕਿ ਤੂੰ ਜਿਹੜਾ ਜੇ ਕੋਈ ਦਾਸ ਤੇਰੇ ਘਰ ਚ ਆਂਦਾ, ਤੂੰ ਉਹਨੂੰ ਇੱਕ ਕਟੋਰਾ ਪਾਏਗਾ ਤਾਂ ਤੂੰ ਮਤਲਬ ਹੱਕਦਾਰ ਹੈਗਾ ਵਾ ਪਰਮੇਸ਼ਵਰ ਦੀਆਂ ਬਰਕਤਾਂ ਦਾ। ਤੇ ਇਦਾਂ ਹੀ ਦਾਸ ਨੂੰ ਵੀ ਕਿਹਾ ਗਿਆ ਕਿ ਤੂੰ ਕਿਸੇ ਦੇ ਉੱਤੇ ਵੀ ਹੱਥ ਰੱਖ ਕੇ ਤੂੰ ਦੇ ਦੇਂਗਾ ਤੇ ਉਹ ਬੰਦਾ ਚੰਗਾ ਹੋ ਜਾਊਗਾ।
ਜੀ
ਇਹਦੇ ਵਿੱਚ ਕੋਈ ਇਹ ਨਹੀਂ ਗੱਲ ਹੈਗੀ, ਇਹ ਜਿਹੜੀਆਂ ਸੱਚਾਈਆਂ ਨੇ, ਸੱਚਾਈਆਂ ਨੇ।
ਜੀ, ਅ, ਜਿਹੜੀ ਮੈਂ ਆਸਥਾ ਦੀ ਗੱਲ ਕਰ ਰਹੀ ਸੀਗੀ ਕਿ ਕੋਈ ਲੋਕ ਜਿਹੜੇ ਨੇ ਆਸਥਾ ਲੈ ਕੇ ਜਾਂਦੇ ਨੇ, ਪਰ ਉਹੀ ਲੋਕ ਫਿਰ ਪਿੱਛੋਂ ਬਦਨਾਮ ਵੀ ਕਰਦੇ ਨੇ। ਲਾਈਕ ਤੁਸੀਂ ਤੁਹਾਨੂੰ ਪਤਾ ਹੋਏਗਾ ਜਿਵੇਂ ਵਨੀਤ ਕੌਰ, ਵਨੀਤ ਕੌਰ ਜੀ ਦਾ ਪਤਾ ਹੋਏਗਾ, ਉਹਨਾਂ ਨੇ ਕਾਫੀ ਮੁੱਦਾ ਚੱਕਿਆ ਸੀਗਾ ਕਿ ਉੱਥੇ ਢੋਂਗ ਕੀਤਾ ਜਾਂਦਾ, ਇੱਦਾਂ ਕੀਤਾ ਜਾਂਦਾ, ਉਹਦੇ ਵਿੱਚ ਕਿੰਨਾ ਕੁ ਸੱਚ ਹੈ?
ਹੂੰ ਉਹ ਮਤਲਬ ਉਹ ਕੰਟਰੋਵਰਸ਼ੀਅਲ ਲੇਡੀ ਹੈਗੀ ਆ। ਉਹ ਮਤਲਬ ਇੱਕ ਅਪਾਰੀ ਆ, ਮਤਲਬ ਅੰਕੁਰ ਨਰੂਲਾ ਮਿਨਿਸਟਰੀ, ਅਪੋਸਟਲ ਅੰਕੁਰ ਨਰੂਲਾ ਜੀ ਨੂੰ ਉਹ ਇੱਕ ਮਤਲਬ ਪਾਰੀ ਆ ਜਾਣ ਬੁੱਝ ਕੇ ਕਿਸੇ ਨਾ ਕਿਸੇ ਸਿਸਟਮ ਦੇ ਵਿੱਚ। ਔਰ ਤੁਹਾਨੂੰ ਦੱਸਿਆ ਵੀ ਉਹਨਾਂ ਨੇ ਤਿੰਨ ਤੋਂ ਚਾਰ ਪਰਚੇ ਉੱਤੇ ਦਰਜ ਹੋ ਗਏ।
ਜੀ।
ਜੇ ਸੱਚੀ ਹੋਵੇ ਤਾਂ ਪਰਚਾ ਦਰਜ ਹੋਵੇ ਕਿਉਂ?
ਜੇ ਗੱਲ ਕਰੀਏ ਐਜ਼ ਆ ਬਲੈਕਮੇਲਿੰਗ, ਜਿਹੜਾ ਇਲਜ਼ਾਮ ਅੰਕੁਰ ਨਰੂਲਾ ਮਿਨਿਸਟਰੀ ਵੱਲੋਂ ਲੱਗਦਾ ਰਿਹਾ ਕਿ ਬਲੈਕਮੇਲ ਕਰਦੀ ਆ, ਇਹਦਾ ਮਤਲਬ ਇਹ ਆ ਕਿ ਐਜ਼ ਆ ਬਲੈਕਮੇਲਿੰਗ ਦੇ ਚੱਕਰ ਚੱਕਰ ਦੇ ਵਿੱਚ ਕੋਈ ਬੰਦਾ ਸਾਡੇ ਕੋਲ ਆਵੇ, ਇੱਥੋਂ ਕੋਈ ਚੀਜ਼ ਨੂੰ ਭਾਂਪੇ, ਭਾਂਪਣ ਤੋਂ ਬਾਅਦ ਦੇ ਵਿੱਚ ਇਹ ਚੀਜ਼ ਸੋਚ ਕੇ ਮੈਂ ਹੁਣ ਇਸ ਤਰੀਕੇ ਨਾਲ ਬਲੈਕਮੇਲ ਕਰਨਾ, that is wrong. ਇਸੇ ਕਰਕੇ ਉਹਦੇ ਤੇ ਪਰਚੇ ਦਰਜ ਹੋਇਆ। ਉਹ ਬੇਬੁਨਿਆਦ ਚੀਜ਼ਾਂ ਚੀਜ਼ਾਂ ਹੈਗੀਆਂ ਨਾ, ਉਹਦੇ ਵਾਸਤੇ ਨਾ ਆਪਾਂ ਕੇਅਰ ਕਰਦੇ ਹਾਂ ਤੇ ਨਾ ਚੀਜ਼ ਆਪਾਂ ਮਤਲਬ ਉਸ ਚੀਜ਼ ਦੇ ਵਿੱਚ ਆਉਂਦੇ ਹਾਂ।
ਜੀ, ਆ ਤੇ ਇੱਕ ਚਰਚ ਦੇ ਵਿੱਚ ਇੱਕ ਤੇਲ ਜਿਹੜਾ ਉਹ ਦਿੱਤਾ ਜਾਂਦਾ ਕਿ ਕਹਿੰਦੇ ਨੇ ਕੋਈ ਵੀ ਦਰਦ ਹੁੰਦਾ ਉਹ ਠੀਕ ਹੋ ਜਾਂਦੀ ਹੈ, ਤੇ ਉਹ ਤੇਲ ਦਾ ਕੀ ਰਾਜ ਹੈ?
ਪਰ ਤੇਲ ਸਾਡੇ ਨਾ ਬਾਈਬਲ, ਪਵਿੱਤਰ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਕਿ ਜਦੋਂ ਤੁਹਾਡੇ ਵੱਡੇ ਪੁਰਖੇ ਵੀ ਨਾ ਕਿਸੇ ਵੀ ਚੀਜ਼ ਦੇ ਉੱਤੇ ਪ੍ਰੇਅਰ ਕਰਦੇ ਹਨ, ਤੇਲ ਦੇ ਉੱਤੇ ਵੀ, ਤੇ ਤੁਸੀਂ ਆਪਣੇ ਕਿਸੇ ਵੀ ਬਿਮਾਰ ਨੂੰ ਲਗਾ ਦੋਗੇ, ਇਹ ਬਾਈਬਲ ਦੇ ਵਿੱਚ ਦਰਜ ਆ ਜਿਹੜੀ ਚੀਜ਼ ਮੈਂ ਤੁਹਾਨੂੰ ਕਹਿ ਰਿਹਾ, ਤੇ ਤੁਸੀਂ ਠੀਕ ਹੋ ਜਾਓਗੇ।
ਜੀ।
ਬਾਕੀ ਜੇ ਤੇਲ ਦੀਆਂ ਜਿਹੜੀਆਂ ਗੱਲਾਂ ਹੈਗੀਆਂ ਨੇ, ਆਪਾਂ ਜਗ੍ਹਾਵਾਂ ਤੇ ਵੀ ਜਾਂਦੇ ਹਾਂ ਜੀ ਕਈਆਂ ਤੇ, ਤੇਲ ਤਾਂ ਬਾਹਰ ਵੀ ਆ ਜੀ ਵਿਕਦੇ, ਤੇਲ ਵਿਕਣ ਤੋਂ ਬਾਅਦ ਚੋਂ ਹੀ ਜਾਂਦੇ ਆ ਅੰਦਰ, ਉਸ ਤੋਂ ਬਾਅਦ ਚੋਂ ਫਿਰ ਵਾਪਸ ਆ ਜਾਂਦੇ ਆ, ਆਉਂਦੇ ਤਾਂ ਉੱਥੇ ਹੀ ਆ।
ਜੀ। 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 ਜੀ।
ਪਰ ਗੱਲ ਇਹ ਹੈਗੀ ਆ ਕਿ ਜਿਹੜੀਆਂ ਚੀਜ਼ਾਂ ਨੇ ਇਹ ਅਕੋਰਡਿੰਗ ਟੂ ਬਾਈਬਲ ਹੀ ਨੇ, ਅਕੋਰਡਿੰਗ ਟੂ ਸਾਡੀ ਪਵਿੱਤਰ ਬਾਈਬਲ ਦੇ ਵਿੱਚ ਇਹ ਚੀਜ਼ਾਂ ਦਰਜ ਨੇ, ਉਹਦੇ ਮੁਤਾਬਕ ਹੀ ਜਿਹੜੇ ਸਾਡੇ ਪਾਸਟਰ ਸਾਹਿਬਾਨ ਨੇ ਉਹ ਚੀਜ਼ਾਂ ਨੂੰ ਕਰਦੇ ਨੇ।
ਜੀ, ਅ ਜਿਵੇਂ ਤੁਸੀਂ ਸਟਾਰਟਿੰਗ ਦੇ ਵਿੱਚ ਦੱਸਿਆ ਕਿ ਤੁਸੀਂ ਪੋਲਿਟਿਕਸ ਦੇ ਵਿੱਚ ਵੀ ਹੈਗੇ ਹੋ, ਤੇ ਹੁਣ ਦੀ ਕਾਰਗੁਜ਼ਾਰੀ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ?
ਉਮੀਦ ਕਰਦੇ ਹਾਂ ਕਿ ਇਸ ਵਾਰੀ ਮਾਨ ਸਾਹਿਬ ਦੀ ਸਰਕਾਰ ਸਾਡਾ ਪਹਿਲਾਂ ਤਾਂ ਸਟੇਟ ਲੈਵਲ ਦਾ ਜਿਹੜਾ ਸਾਡਾ ਫੰਕਸ਼ਨ ਹੈ ਕ੍ਰਿਸਮਸ ਦਾ, ਉਹ ਕਰਾ ਦੇਵੇ।
ਜੀ।
ਪਹਿਲੀ ਗੱਲ ਤਾਂ ਸਾਡੀ ਇਹ ਹੈ, ਕਿਉਂਕਿ ਸਾਡੀ ਅਸੀਂ ਹੁਣ ਵੀ ਮਿਲੇ ਸੀ, ਹੁਣ ਵੀ ਮਦਦ ਕੀਤੀ ਆਪਾਂ ਪੰਜਾਬ ਸਰਕਾਰ ਦੀ ਕੀਤੀ, ਆਮ ਆਦਮੀ ਪਾਰਟੀ ਦੀ ਕੀਤੀ। ਸਾਡਾ ਸਟੇਟ ਲੈਵਲ ਦਾ ਪ੍ਰੋਗਰਾਮ ਅਸੀਂ ਮੰਗਦੇ ਵੀ ਇਹਨਾਂ ਦੇ ਕੋਲੋਂ। ਔਰ ਜਿਹੜੀਆਂ ਸਾਡੀ ਕਮਿਊਨਿਟੀ ਦੀਆਂ ਮੰਗਾਂ ਨੇ, ਦੀਪਾਲੀ ਜੀ, ਤੁਸੀਂ ਇਸ ਟਾਈਮ ਬੜੀਆਂ ਗੱਲਾਂ ਕੀਤੀਆਂ ਸਾਡੇ ਧਰਮ ਦੇ ਬਾਰੇ, ਪਰ ਸਾਡੇ ਲੋਕਾਂ ਦੀਆਂ ਮੰਗਾਂ ਕਿਹੜੀਆਂ ਨੇ, ਮੈਂ ਚਾਹੂੰਗਾ ਕਿਸੇ ਟਾਈਮ ਤੁਸੀਂ ਉਹ 'ਤੇ ਇੰਟਰਵਿਊ ਕਰਿਓ।
ਜੀ। ਜੀ। ਜੀ।
ਸਾਡੇ ਲੋਕਾਂ ਨੂੰ ਕਬਰਸਤਾਨਾਂ ਦੀਆਂ ਬੜੀਆਂ ਮੰਗਾਂ ਨੇ, ਸਾਡੇ ਲੋਕਾਂ ਨੂੰ ਕਮਿਊਨਿਟੀ ਹਾਲ ਦੀਆਂ ਬੜੀਆਂ ਮੰਗਾਂ ਨੇ, ਸਾਡੇ ਉੱਤੇ ਧਾਰਮਿਕ ਪਾਬੰਦ ਲਗਾਏ ਜਾਂਦੇ ਨੇ, ਸਾਡੇ ਉੱਤੇ ਮਤਲਬ ਇਹੋ ਜਿਹੀਆਂ ਇਸ਼ੂਜ਼ ਨੇ ਜਿਨ੍ਹਾਂ ਦੇ ਵਿੱਚ ਮੈਂ ਸਮਝਦਾ ਕਿ ਮੀਡੀਆ ਸਾਡੇ ਨਾਲ ਗੱਲ ਕਰਕੇ ਤੇ ਪੰਜਾਬ ਸਰਕਾਰ ਦੇ ਧਿਆਨ ਦੇ ਵਿੱਚ ਲਿਆਵੇ ਵੀ ਆਹ ਚੀਜ਼ਾਂ ਨੇ।
ਜੀ। ਜੀ। ਜੀ, ਅ ਜਿੱਦਾਂ ਕਿ ਇੱਕ ਦੋ ਮੰਗਾਂ ਸਾਨੂੰ ਦੱਸ ਸਕਦੇ ਹੋ ਕਿ ਕਿਸ ਤਰੀਕੇ ਦੀਆਂ ਤੁਹਾਡੀਆਂ ਮੰਗਾਂ ਨੇ?
ਬੇਸਿਕਲੀ ਮੈਮ, ਮੈਂ ਤੁਹਾਨੂੰ ਇੱਕ ਵਾਕਿਆ ਦੱਸਦਾ, ਮੁਕੇਰੀਆਂ ਦਾ ਵਾਕਿਆ ਆ। ਇੱਕ ਇਨਸਾਨ ਫੇਥ ਕਨਵਰਸ਼ਨ ਹੁੰਦਾ ਵਾ, ਇੱਕ ਇਨਸਾਨ ਹੁੰਦਾ ਵਾ ਜਿਹਨੇ ਆਪਣੇ ਆਪ ਨੂੰ ਕਨਵਰਟ ਕੀਤਾ।
ਜੀ।
ਇੱਕ ਪਿੰਡ ਆ ਉੱਥੇ, ਉਸ ਪਿੰਡ ਦੇ ਵਿੱਚ ਸੱਤਰ ਤੋਂ ਅੱਸੀ ਫੈਮਿਲੀ ਕ੍ਰਿਸਚੀਅਨਸ ਨੇ ਐਜ਼ ਅ ਫੇਥ ਕਨਵਰਸ਼ਨ।
ਜੀ। ਜੀ।
ਜਦੋਂ ਫੇਥ ਕਨਵਰਸ਼ਨ ਹੋ ਗਈਆਂ ਤਾਂ ਉਹਨਾਂ ਨੂੰ ਜਦੋਂ ਫੇਥ ਦੇ ਵਿੱਚ ਪ੍ਰੋਪਰ ਆ ਗਈਆਂ ਤਾਂ ਉਹਨਾਂ ਨੇ ਜਿਹੜਾ ਉਹਨਾਂ ਦਾ ਆਪਣਾ ਐਂਡਲਾ ਸੈਕਰਾਮੈਂਟ ਆ, ਸੰਸਕਾਰ ਜਾਂ ਕੁਛ ਵੀ ਆ, ਉਹਨਾਂ ਨੇ ਆਪਣੇ ਆਪ ਨੂੰ ਇਹ ਕਿਹਾ ਕਿ ਅਸੀਂ ਆਪਣੇ ਆਪ ਨੂੰ ਦਫਨਾਣਾ ਆ।
ਉੱਥੋਂ ਦੇ ਪਿੰਡ ਦੇ ਲੋਕਾਂ ਨੇ ਡੀਸੀ ਸਾਹਿਬ ਨੂੰ ਦਸੂਹੇ ਦੇ ਨੂੰ ਦਿੱਤਾ ਮੰਗ ਪੱਤਰ, ਸਾਨੂੰ ਚਾਹੀਦੀ। ਹੁਣ ਇੱਥੇ ਪ੍ਰੋਬਲਮ ਕੀ ਹੋਈ ਕਿ ਇੱਥੇ ਪ੍ਰੋਬਲਮ ਇਹ ਹੋਈ ਕਿ ਉਹ ਕਹਿੰਦੇ ਕਿ ਜੀ ਤੁਸੀਂ ਫੇਥ ਕਨਵਰਸ਼ਨ 'ਚ ਹੈਗੇ ਆ, ਬਟ ਤੁਸੀਂ ਇਨ ਰਾਈਟਿੰਗ ਨਹੀਂ ਕ੍ਰਿਸਚਨ। ਅਸੀਂ ਇਹ ਸਰਕਾਰ ਨੂੰ ਚਾਹੁੰਦੇ ਆ ਕਹਿਣਾ ਕਿ ਤੁਸੀਂ ਐਜ਼ ਅ ਸੈਂਸਸ ਜਿਹੜੀ ਹੈ, ਫਸਟ ਆਫ ਆਲ ਤਾਂ ਸਾਡੇ ਬੰਦੇ ਨੂੰ ਐਜ਼ ਅ ਸੈਂਸਸ ਦੇ ਵਿੱਚ ਨਾਲ ਲਓ, ਇੱਕ ਕ੍ਰਿਸਚਨ ਨੂੰ।
ਜੀ
ਸੈਂਸਸ ਦੀਆਂ ਚਾਰ ਟੀਮਾਂ ਬਣਦੀਆਂ, ਹਿੰਦੂ, ਮੁਸਲਿਮ, ਸਿੱਖ, ਈਸਾਈ, ਲੇਕਿਨ ਈਸਾਈ ਨੂੰ ਵਿੱਚ ਨਹੀਂ ਲੈਂਦੇ।
ਜੀ
ਇੱਕ ਈਸਾਈ ਨੂੰ ਵਿੱਚ ਲੈਣ, ਈਸਾਈ ਫੇਥ ਕਨਵਰਸ਼ਨ ਵੀ ਦੇਖ ਸਕਦਾ ਵਾ, ਈਸਾਈ ਉਹਦਾ ਵੀ ਦੇਖ ਸਕਦਾ ਵੀ ਇਹ ਕਿਹੜਾ ਬੰਦਾ ਕ੍ਰਿਸਚਨ ਹੈਗਾ, ਕਿਹੜਾ ਨਹੀਂ ਆ। ਉਹਦੇ ਡਿਮਾਂਡ, ਉਹਦੇ ਮਤਲਬ ਉਹਦੀ ਉਸ ਮੈਂ ਸਮਝਦਾ ਕਿ ਸਰਵੇ ਦੇ ਮੁਤਾਬਿਕ ਉਹਨਾਂ ਨੂੰ ਕਿੱਥੇ ਕਿੱਥੇ ਸਾਨੂੰ ਕਿਹੜੀ ਕਿਹੜੀ ਡਿਮਾਂਡ ਦੀ ਜ਼ਰੂਰਤ ਹੈਗੀ ਹੋਣੀ ਚਾਹੀਦੀ ਆ। ਸਭ ਤੋਂ ਵੱਡੀ ਡਿਮਾਂਡ ਤਾਂ ਸਾਡੀ ਗ੍ਰੇਵਯਾਰਡ ਦੀ ਆ ਐਂਡ ਕਮਿਊਨਿਟੀ ਸੈਂਟਰ the demand ਹੁੰਦੀ ਆ ਸਾਡੀ। ਐਂਡ ਤੀਸਰੀ ਗੱਲ, ਸਾਡੀ ਪੰਜਾਬ ਸਰਕਾਰ ਦੇ ਵਿੱਚ ਹਿੱਸੇਦਾਰੀ ਨਹੀਂ ਹੈਗੀ ਕੋਈ ਵੀ। ਸਰਕਾਰ ਸਾਨੂੰ ਚਲੋ ਐਮਐਲਏ ਦੀ ਟਿਕਟ ਤਾਂ ਦਿੰਦੀ ਨਹੀਂ।
ਕੀ ਐਸੇ ਰੀਜ਼ਨ ਦੱਸ ਦਿੰਦੀ ਹੈ ਕਿ ਜਿਹੜੀ ਤੁਹਾਨੂੰ ਐਮਐਲਏ ਦੀ ਟਿਕਟ ਨਹੀਂ ਦਿੱਤੀ ਜਾਂਦੀ?
ਆ ਤੁਹਾਨੂੰ ਮੈਂ ਦੱਸ ਤਾਂ ਦਿੱਤਾ ਹੁਣੇ, ਕਨਵਰਸ਼ਨ ਮੁਕੇਰੀਆਂ ਦੇ ਵਿੱਚ ਫੇਥ ਕਨਵਰਸ਼ਨ ਆ, ਕ੍ਰਿਸਚਨ ਉੱਥੇ ਹੈਗੇ ਆ, ਉਹ ਫੇਥ ਕਨਵਰਸ਼ਨਸ ਦੇ ਵਿੱਚ ਨੇ, ਬਟ ਉੱਦਾਂ ਲਿਖਤ ਦੇ ਵਿੱਚ ਕ੍ਰਿਸਚਨ ਹੈ ਨਹੀਂ ਆ।
ਜੀ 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 ਜੀ
ਜੇ ਉੱਦਾਂ ਕਹੀਏ ਅਸੀਂ, ਉੱਦਾਂ ਪੰਜਾਬ ਦੇ ਵਿੱਚ ਸਾਡਾ ਅਪਰੋਕਸੀਮੇਟਲੀ ਜੇ ਜਲੰਧਰ ਚ ਕਹੀਏ ਇਕੱਲੇ ਚ ਢਾਈ ਤੋਂ ਤਿੰਨ ਲੱਖ ਕ੍ਰਿਸਚਨ ਆ ਇਕੱਲਾ ਜਲੰਧਰ 'ਚ, ਤੇ ਪੂਰੇ ਪੰਜਾਬ 'ਚ ਸਤਾਈ ਤੋਂ ਅਠਾਈ ਲੱਖ ਤੋਂ ਉੱਤੇ ਕ੍ਰਿਸਚਨ ਆ।
ਜੀ ਜੀ
ਉਹਦੇ ਮੁਤਾਬਕ ਸਾਨੂੰ ਸਾਡੀ ਮਤਲਬ ਸੀਟ ਦੇਣੀ ਚਾਹੀਦੀ ਆ। ਸਾਡੇ ਤਿੰਨ ਚਾਰ ਕਨਸਟੀਚੁਐਂਸੀਜ਼ ਨੇ, ਗੁਰਦਾਸਪੁਰ ਦੇ ਵਿੱਚ ਡੇਰਾ ਬਾਬਾ ਨਾਨਕ, ਉਹਦੇ ਵਿੱਚ ਕਾਦੀਆਂ, ਜੇ ਇੱਥੋਂ ਕੈਂਟ ਲਾ ਲਈਏ, ਕੈਂਟ ਸਾਡੀ ਜਲੰਧਰ ਦੇ ਵਿੱਚ ਸਾਡੀਆਂ ਚਾਰ ਪੰਜ ਕਨਸਟੀਚੁਐਂਸੀਜ਼ ਨੇ, ਜਿਹਦੇ ਮੁਤਾਬਕ ਅਗਰ ਇਹ ਸਾਨੂੰ ਦੇਖਣ ਤੇ ਇਹਨਾਂ ਨੂੰ ਟਿਕਟ ਦੇਣੀ ਚਾਹੀਦੀ ਆ।
ਜੀ ਜੀ
ਐਂਡ ਜੇ ਮੈਂ ਹੋਰ ਗੱਲ ਕਰਾਂ ਵੀ ਮਤਲਬ ਜੇ ਸਰਕਾਰ ਸਾਨੂੰ ਐਜ਼ ਅ ਕ੍ਰਿਸਚਨ ਮਤਲਬ ਸਾਨੂੰ ਮਤਲਬ ਸਮਝ ਨਹੀਂ ਆਉਂਦੀ ਵੀ ਸਾਨੂੰ ਇੱਦਾਂ ਨਹੀਂ ਦੇਖਦੇ ਪਏ, ਉਹਨਾਂ ਨੇ ਨਾ ਸਾਨੂੰ ਇੱਕ ਅਲੱਗਵਾਦ ਦਾ ਰੂਪ ਜਿਹੜਾ ਨਾ ਉਹ ਦਿਖਾਇਆ ਵਾ ਵੀ ਕ੍ਰਿਸਚਨ ਪਤਾ ਨਹੀਂ ਕੀ ਆ,
ਜੀ ਪਰ ਜਦੋਂ ਵੋਟਾਂ ਦਾ ਟਾਈਮ ਆਉਂਦਾ ਤੇ ਫਿਰ ਉਦੋਂ ਤਾਂ ਵੋਟ ਲੈਣ ਲਈ ਆਉਂਦੇ ਨੇ।
ਕਿਉਂਕਿ ਅਸੀਂ ਵੋਟ ਬੈਂਕ ਆ ਨਾ, ਸਾਨੂੰ ਐਜ਼ ਅ ਵੋਟ ਬੈਂਕ ਸਮਝਿਆ ਜਾਂਦਾ ਹਮੇਸ਼ਾ। ਉਹ ਜੇ ਸਾਡੇ ਲੋਕ ਆ ਕਮਿਟਡ ਆ ਨਾ, ਕਮਿਟਡ ਹੋ ਜਾਂਦੇ ਆ। ਸਾਡੀ ਬਾਈਬਲ 'ਚ ਲਿਖਿਆ ਜਿਹੜੀ ਤੁਹਾਡੀ ਸਰਕਾਰ ਵਾ, ਸਰਕਾਰ ਦੇ ਅਧੀਨ ਰਹੋ, ਸਰਕਾਰ ਦੇ ਨਾਲ ਚੱਲੋ, ਜਿਹੜੀ ਸਰਕਾਰ ਬਣਦੀ ਅਸੀਂ ਉਹਦੇ ਅਧੀਨ ਚੱਲ ਪੈਂਦੇ ਆ। ਇਹ ਅਕੋਰਡਿੰਗ ਟੂ ਬਾਈਬਲ ਹੈ, ਪਰ ਸਰਕਾਰ ਸਾਡੇ ਮੁਤਾਬਕ ਨਹੀਂ ਸੋਚਦੀ। ਇਹ ਸਾਡੇ ਲਈ ਔਰ ਮੈਂ ਸਮਝਦਾ ਕਿ ਇਹ ਬੜੀ ਮਾੜੀ ਗੱਲ ਹੈਗੀ ਆ ਵੀ ਇਹ ਇਹਦੇ ਬਾਰੇ ਸਾਨੂੰ ਮਤਲਬ ਸਰਕਾਰ ਨੂੰ ਸੋਚਣਾ ਚਾਹੀਦਾ।
ਜੀ ਜਿਵੇਂ ਤੁਸੀਂ ਦੱਸਿਆ ਕਿ ਕਾਫੀ ਜ਼ਿਆਦਾ ਤੁਸੀਂ ਵਿਰੋਧ ਵੀ ਕਰਦੇ ਹੋ ਇਹਨਾਂ ਚੀਜ਼ਾਂ ਦਾ, ਪਰ ਕਿਤੇ ਨਾ ਕਿਤੇ ਦੇਖਿਆ ਗਿਆ ਸੀ ਤੁਸੀਂ ਪਿੱਛੇ ਜਿਹੇ ਜਿਹੜੀ ਮੂਵੀ ਆਈ ਸੀਗੀ ਉਹਦਾ ਵੀ ਕਾਫੀ ਵਿਰੋਧ ਕੀਤਾ ਸੀ, ਪਰ ਫਿਰ ਵੀ ਮੂਵੀ ਜਿਹੜੀ ਹੈ ਥੀਏਟਰਾਂ ਦੇ ਵਿੱਚ ਚੱਲੀ ਸੀ।
ਮੈਮ, ਫਿਲਮ ਜਿਹੜੀ ਤੁਸੀਂ ਯਾਦ ਕਰਾਈ ਹੈ ਗੱਲ, ਓਏ ਭੋਲੇ ਓਏ ਫਿਲਮ, ਉਹ 'ਚ ਜਗਜੀਤ ਸੰਧੂ ਐਂਡ ਰਾਮਗੜੀਆ, ਵਿਕਰਮ ਰਾਮਗੜੀਆ ਔਰ ਤੇ ਪਰਚਾ ਦਰਜ ਕਰਾਇਆ ਸੀਗਾ।
ਜੀ। ਜੀ।
ਉਹ ਸਾਡੇ ਜਥੇਬੰਦੀ ਪੂਰੇ ਕ੍ਰਿਸਚਨ ਭਾਈਚਾਰੇ ਵੱਲੋਂ ਹੋਇਆ, ਮੁੱਖ ਰੂਪ ਦੇ ਵਿੱਚ ਮੇਰੇ ਵੱਲੋਂ ਪਰਚਾ ਦਰਜ ਹੋਇਆ ਸਨਾਵਰ ਭੱਟੀ ਵੱਲੋਂ। ਗੱਲ ਇਦਾਂ ਹੈਗੀ ਆ ਕਿ ਸਾਨੂੰ ਨਾ ਇੱਕ ਨਾ ਹਾਸ ਦਾ ਪਾਤਰ ਬਣਾ ਦਿੱਤਾ ਗਿਆ। ਸਾਡੀ ਸਭਾ ਨੂੰ, ਸਾਡੀ ਹੋਲੀ ਸਪਿਰਿਟ ਨੂੰ, ਪਵਿੱਤਰ ਆਤਮਾ ਨੂੰ, ਇੱਕ ਜਿਹਦੀ ਅਸੀਂ ਬੜੀ ਰਿਸਪੈਕਟ ਕਰਦੇ ਹਾਂ, ਕ੍ਰਿਸਚਨ ਕਮਿਊਨਿਟੀ 'ਚ ਬਹੁਤ ਜ਼ਿਆਦਾ ਰਿਸਪੈਕਟ ਹੈ ਹੋਲੀ ਸਪਿਰਿਟ ਦੀ, ਉਹਨੂੰ ਹਾਸ ਦਾ ਪਾਤਰ ਬਣਾਇਆ, ਜਿਹਦੇ ਕਰਕੇ ਉਹਤੇ ਪਰਚਾ ਦਰਜ ਹੋਇਆ।
ਜੀ। ਪਰ ਦੇਖਿਆ ਜਾਏ ਤੇ ਲੋਕਾਂ ਦੇ ਬਹੁਤ ਸਾਰੇ ਸਵਾਲ ਵੀ ਹੁੰਦੇ ਨੇ, ਪਰ ਲੋਕਾਂ ਦੇ ਮਨ ਦੇ ਵਿੱਚ ਵੀ ਹੈਗਾ ਕਿ ਕਿਤੇ ਨਾ ਕਿਤੇ ਅਗਰ ਅਸੀਂ ਆਪਣਾ ਧਰਮ ਕਨਵਰਟ ਕਰਦੇ ਹਾਂ ਤਾਂ ਕ੍ਰਿਸਚਨ ਜਾਣ ਦੇ ਵਿੱਚ ਸਾਨੂੰ ਪੈਸੇ ਵੀ ਮਿਲਦੇ ਨੇ, ਤੇ ਇਹਦੇ ਵਿੱਚ ਕਿੰਨਾ ਕੁ ਸੱਚ ਹੈ?
ਮੈਡਮ, ਮੈਂ ਬੌਰਨ ਕ੍ਰਿਸਚਨ ਆ ਚਾਰ ਪੰਜ ਪੀੜ੍ਹੀਆਂ ਤੋਂ।
ਜੀ।
ਮੈਂ ਜੇ ਇੱਕ ਗੱਲ ਕਹੂੰਗਾ ਤੇ ਮੇਰੇ ਮੇਰੇ ਸਾਥੀ ਮੈਨੂੰ ਕਹਿੰਦੇ ਤੂੰ ਨਾ ਗੱਲ ਕਿਹਾ ਕਰ, ਤੇ ਪਰ ਮੈਂ ਤੁਹਾਡੇ ਚੈਨਲ ਤੇ ਇੱਕ ਗੱਲ ਸ਼ੁੱਧ ਕਹਿਣ ਲੱਗਾ। ਮੈਂ ਕਿਰਾਏ ਤੇ ਆ, ਮੈਂ ਕਿਰਾਏ ਦੇ ਘਰ 'ਚ ਰਹਿਣਾ, ਠੀਕ? ਜੇ ਕਨਵਰਸ਼ਨ ਦਾ ਪੈਸਾ ਮਿਲਦਾ ਹੋਵੇ ਤਾਂ ਮੈਨੂੰ ਨਾ ਮਿਲੇ, ਮੇਰੇ ਕੋਲ ਨਾ ਹੋਵੇ ਪੈਸਾ। ਸਾਡੇ ਅਜਿਹੇ ਕਿੰਨੇ ਲੀਡਰਸ ਨੇ, ਕਿੰਨੇ ਪਾਸਟਰਸ ਨੇ, ਪਾਸਟਰ ਵਿਚਾਰੇ ਚਰਚਸ ਜਿਹੜੇ ਆ ਕਿਰਾਇਆਂ ਤੇ ਲਾ ਕੇ ਲਗਾਉਂਦੇ ਨੇ ਚਰਚਸ। ਪਰਮੇਸ਼ਵਰ ਦੀ ਆਤਮਾ ਉਹਨਾਂ ਦੇ ਵਿੱਚ ਆ ਔਰ ਲੋਕਾਂ ਨੂੰ ਸੱਚ ਦਾ ਰਾਹ ਦਿਖਾਉਣ ਵਾਸਤੇ ਕਿਰਾਇਆਂ ਦੇ ਉੱਤੇ ਵੀ ਉਹ ਚਰਚਸ ਲਗਾ ਰਹੇ ਨੇ। ਸਾਡੇ ਇਹੋ ਜਿਹੇ ਕਈ ਪਾਸਟਰਸ ਨੇ, ਕਈ ਲੀਡਰ ਨੇ। ਇਹ ਬੇਬੁਨਿਆਦੀ ਜਿਹੀਆਂ ਗੱਲਾਂ ਵਾ, ਇਹ ਜਾਣ ਬੁੱਝ ਕੇ ਇਹ ਮਤਲਬ ਜਿਹੜੀਆਂ ਨਾ ਮਤਲਬ ਇਹ ਗੱਲਾਂ ਨੂੰ ਇੰਪਲਾਂਟ ਕੀਤਾ ਗਿਆ ਵਾ ਵੀ ਹਾਂਜੀ ਵੀ ਤੁਸੀਂ ਇਹ ਗੱਲਾਂ ਕਹਿ ਦਿਓ ਕਿ ਜੀ ਪੈਸਾ ਦੇ ਕੇ। ਇੱਕ ਵੀ ਇੱਕ ਵੀ ਇਨਸਾਨ ਦਿਖਾਓ ਕਿ ਜਿਹਨੂੰ ਪੈਸਾ ਦੇ ਕੇ ਕ੍ਰਿਸਚਨ ਬਣਾਇਆ ਹੋਵੇ। ਜੇ ਤੁਹਾਡੇ ਮਾਧਿਅਮ ਦੇ ਰਾਹੀਂ ਵੀ ਆ ਜਾਵੇ ਤਾਂ ਫਿਰ ਅਸੀਂ ਮਤਲਬ ਉਸ ਗੱਲ ਦੇ ਜਵਾਬਦੇਹ ਹੈਗੇ ਆ, ਅਦਰਵਾਈਜ਼ ਇਹ ਜੀ ਇਹੋ ਜਿਹੀ ਕੋਈ ਗੱਲ ਹੈ ਹੀ ਨਹੀਂ।
ਜੀ, ਤੇ ਜਿਹੜੇ ਲੋਕ ਜਿਹੜੇ ਲੋਕ ਨੇ ਜਿਹੜੇ ਵੀਡੀਓ ਵਾਇਰਲ ਕਰਦੇ ਨੇ, ਪਿੱਛੇ ਫਨੀ ਵੀਡੀਓ ਚਲਾ ਦਿੰਦੇ ਨੇ, ਤੇ ਉਹਨਾਂ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਮ, ਇਸ ਤਰ੍ਹਾਂ ਆ ਕਿ ਦੇਖੋ, ਬੇਵਕੂਫ ਜਨਤਾ ਤਾਂ ਅੱਜ ਕੱਲ੍ਹ ਰੀਲਾਂ ਚੱਲ ਪਈਆਂ ਤਾਂ ਬੇਵਕੂਫ ਜਨਤਾ ਬਥੇਰੀ ਆ। ਤੁਸੀਂ ਦੇਖਿਆ ਹੋਣਾ ਵੀ ਕਈ ਲੋਕ ਜਿਹੜੇ ਆ ਨਾ ਸੈਲਫੀ ਦੇ ਚੱਕਰ ਦੇ ਵਿੱਚ ਨਾ ਡਿੱਗ ਕੇ ਮਰ ਵੀ ਗਏ, ਕਿਸੇ ਨੇ ਐਕਸੀਡੈਂਟ ਵੀ ਕਰਾ ਲਿਆ।
ਜੀ।
ਇਹ ਵੀ ਬੇਵਕੂਫ ਲੋਕ ਨੇ ਜਿਹੜੇ ਪਰਮੇਸ਼ਵਰ ਦੇ ਨਾਮ ਦਾ ਮਜ਼ਾਕ ਉਡਾਉਂਦੇ। ਅਸੀਂ ਐਕਚੁਅਲੀ ਐਕਸ਼ਨ ਇਸ ਕਰਕੇ ਨਹੀਂ ਲੈ ਰਹੇ ਕਿਉਂਕਿ ਉਹਨਾਂ ਲੋਕਾਂ ਨੂੰ ਪਤਾ ਹੀ ਨਹੀਂ ਆ ਵੀ ਉਹ ਕੀ ਕਰਦੇ ਪਏ ਨੇ। ਹੁੰਦਾ ਕੀ ਆ ਕਿ ਉਹਨਾਂ ਨੇ ਵੀਡੀਓ ਨੂੰ ਦੇਖ ਲਿਆ ਵੀ ਜਿਹੜਾ ਜਿੱਦਾਂ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਮੇਰਾ ਯਿਸੂ ਯਿਸੂ, ਉਹਦੀ ਗੱਲ ਕਰਦੇ ਪਏ ਹੈ ਨਾ ਤੁਸੀਂ।
ਜੀ ਜੀ।
ਹੁਣ ਉਸ ਗੱਲ ਦੇ ਉੱਤੇ ਅਸੀਂ ਐਪਲੀਕੇਸ਼ਨ ਦੇ ਰਹੇ, ਲੇਕਿਨ ਐਕਚੁਅਲੀ ਇਹਦਾ ਸੂਤਰਧਾਰ ਜਾਂ ਇਹਦਾ ਸਿਸਟਮ ਜਾਂ ਇਹਦਾ ਮਾਹੌਲ ਕਿਹੜਾ ਹੈਗਾ ਵਾ, ਅਸੀਂ ਸਰਕਾਰ ਮਤਲਬ ਅ, ਪ੍ਰਸ਼ਾਸਨ ਨੂੰ ਦੱਸਿਆ ਪਿਆ ਵਾ ਵੀ ਇਸ ਚੀਜ਼ ਨੂੰ ਰੋਕਥਾਮ ਕੀਤੀ ਜਾਵੇ। ਹੁਣ ਅੱਜ ਯੰਗਸਟਰਸ ਹੈਗੇ, ਉਹਨਾਂ ਨੂੰ ਨਹੀਂ ਪਤਾ, ਉਹ ਨਿੱਕੇ ਨਿੱਕੇ ਬੱਚੇ ਵੀ ਵੀਡੀਓ ਨੂੰ ਨਾ ਰੀਲ ਨੂੰ ਬਣਾ ਬਣਾ ਕੇ ਕਰੀ ਜਾ ਰਹੇ। ਹੁਣ ਅਸੀਂ ਹਰੇਕ ਦੇ ਉੱਤੇ ਕਾਰਵਾਈ ਨਹੀਂ ਕਰ ਸਕਦੇ, ਸੂਤਰਧਾਰ ਲੱਭਦੇ ਪਏ ਆ ਔਰ ਜਲਦੀ ਉਹ ਤੇ ਕਾਰਵਾਈ ਹੋਣੀ। ਔਰ ਨਾਲ ਦੀ ਨਾਲ ਹੀ ਜੇ ਦੇ- ਜਿਹੜੀ ਦੇਖੋ, ਜੇ ਪ੍ਰੋਫਟ ਬਜਿੰਦਰ ਸਿੰਘ ਮਿਨਿਸਟਰੀ ਵੱਲੋਂ ਜਿਹੜੀ ਗੱਲ ਹੋਈ ਸੀਗੀ ਇਹ ਵਾਲੀ, ਔਰ 'ਚ ਇਹ ਗੱਲ ਕਹੀ ਗਈ ਕਿ ਜਿਹੜਾ ਗਾਣਾ ਗਾਏਗਾ ਕਿ ਮੇਰਾ ਯੇਸੂ, ਐਕਚੁਅਲੀ ਉਹ ਸੱਚੀ ਮੁੱਚੀ ਸਾਡਾ ਭਜਨ ਆ।
ਯੇਸੂ। ਜੀ।
ਹੁਣ ਉਸ ਭਜਨ ਨੂੰ ਲੋਕਾਂ ਨੇ ਵਿਅੰਗਾਤਮਕ ਰੂਪ ਦੇ ਵਿੱਚ ਲਿਆ ਕੇ ਉਹ ਜੇ ਮਤਲਬ ਉਹਨੂੰ ਕੀਤਾ ਗਿਆ ਹੈ ਤਾਂ ਬੜੀ ਮਾੜੀ ਗੱਲ ਤਾਂ, ਬਟ ਲੇਕਿਨ ਮੈਂ ਇਹ ਚੀਜ਼ ਕਹਿਣਾ ਚਾਹੁੰਦਾ ਵਾਂ ਉਹਨਾਂ ਧਰਮ ਗੁਰੂਆਂ ਨੂੰ, ਉਹਨਾਂ ਲੋਕਾਂ ਨੂੰ ਕਿ ਇਹਨਾਂ ਚੀਜ਼ਾਂ ਦੇ ਉੱਤੇ ਤੁਸੀਂ ਖੁਦ ਲਗਾਮ ਲਗਾਓ। ਐਦਾਂ ਬਥੇਰੇ ਭਜਨ ਨੇ ਜਿਨ੍ਹਾਂ ਦੇ ਉੱਤੇ ਰੀਲਾਂ ਬਣ ਸਕਦੀਆਂ, ਬਟ ਆਪਾਂ ਨਹੀਂ ਬਣਾਉਂਦੇ ਜਾਂ ਆਪਾਂ ਇਹੋ ਜਿਹੀ ਚੀਜ਼ ਲੋਕੀ ਨਹੀਂ ਬਣਾਉਂਦੇ ਔਰ ਗੁਰੇਜ਼ ਕਰਨਾ ਚਾਹੀਦਾ।
ਇਹ ਸੀਗੀਆਂ ਪਰਮੇਸ਼ਵਰ ਦੀਆਂ ਗੱਲਾਂ। ਜੋ ਵੀ ਤੁਹਾਡੇ ਮਨ ਦੇ ਵਿੱਚ ਸਵਾਲ ਨੇ, ਸਾਨੂੰ ਕਮੈਂਟਾਂ ਰਾਹੀਂ ਜ਼ਰੂਰ ਪੁੱਛ ਸਕਦੇ ਹੋ ਤੇ ਹੁਣ ਤੱਕ ਸਾਡੇ ਨਾਲ ਬਣੇ ਰਹਿਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ।